ਹੈਲੋ ਫਰੈਂਡ, ਹਾਂਜੀ, ਆਪ ਸਭ ਦਾ ਸਵਾਗਤ ਹੈ ਜੀ Exam victory ਵਿੱਚ। ਅੱਜ ਅਸੀਂ ਜਿਹੜਾ ਕਰਨਾ ਗਾ ਟੌਪਿਕ, ਉਹ ਕਰਨਾ ਪੰਜਾਬੀ ਨਾਵਲ। ਤੇ ਉਸ ਤੋਂ ਪਹਿਲਾਂ ਇੱਕ ਤੁਹਾਨੂੰ ਮੈਂ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਇਸ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ ਸਟੂਡੈਂਟ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦੇਣ, ਤਾਂ ਜੋ ਤੁਹਾਨੂੰ ਵੀਡੀਓ ਦਾ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਮਿਲਦਾ ਰਹੇ। ਤੇ ਆਪਾਂ DSSSB ਦੇ ਜਿਹੜੇ ਸਿਲੇਬਸ ਅਨੁਸਾਰ ਆਗੇ ਜਿਹੜੇ ਟੌਪਿਕ ਕਰਨੇ ਹੈਗੇ, ਸਭ ਤੋਂ ਪਹਿਲਾਂ ਪੰਜਾਬੀ ਨਾਵਲ ਬਾਰੇ ਪੜਾਂਗੇ, ਉਹਦਾ ਨਿਕਾਸ, ਵਿਕਾਸ ਤੇ ਉਹਦੀਆਂ ਵਿਸ਼ੇਸ਼ਤਾਵਾਂ ਵਗੈਰਾ ਕਰਾਂਗੇ ਆਪਾਂ ਅੱਜ ਵੀ, ਕਿਵੇਂ ਉਹਦਾ ਵਿਕਾਸ ਹੋਇਆ, ਠੀਕ ਹੈ। ਜਿਹੜਾ ਆਪਣਾ ਇਹਨੂੰ ਕੀ ਹੈਗਾ, ਇੱਕ ਗਲਪ ਮੰਨਿਆ ਜਾਂਦਾ ਨਾਵਲ ਨੂੰ। ਨਾਵਲ ਆ ਜਿਹੜਾ, ਗਲਪ ਦੇ ਵਿੱਚ ਕੀ ਹੈ? ਗਲਪ ਦਾ ਜਿਹੜਾ ਸ਼ਬਦਿਕ ਅਰਥ ਹੈਗਾ ਕੀ ਨੇ? ਗੱਲ, ਮਨ ਘੜਤ ਕਥਾ ਜਾਂ ਫਿਰ ਕਾਲਪਨਿਕ ਕਥਾ, ਠੀਕ ਹੈ। ਤੇ ਇਹਦੇ ਵਿੱਚ ਕੀ ਆਉਂਦਾ ਹੈਗਾ ਗਲਪ ਦੇ ਵਿੱਚ? ਜਾਂ ਤਾਂ ਮਨ ਦੇ ਜਿਹੜੇ ਮਨੋਭਾਵ ਨੇ ਉਹ, ਤੇ ਮਤਲਬ ਕਿ ਮਨ ਦੀ ਜਿਹੜੀ ਘੜਤ ਹੈਗੀ, ਮਨ ਅਨੁਸਾਰ ਜਿਵੇਂ ਬੰਦਾ ਸੋਚਦਾ ਅੰਦਰੋਂ, ਉਸ ਨੂੰ ਅਸੀਂ ਕੀ ਹੈਗਾ ਇੱਕ ਨਾਵਲ ਦਾ ਰੂਪ ਦੇ ਦਿੰਦੇ ਹੈਗੇ। ਤੇ ਜਾਂ ਫਿਰ ਮਤਲਬ ਕਿ ਕਥਾ ਹੁੰਦੀ ਹੈ ਕਿਸੇ ਦੀ, ਉਹ ਅਸੀਂ ਇਹਦੇ ਵਿੱਚ ਬਿਆਨ ਕਰਦੇ ਹਾਂ। ਜਾਂ ਫਿਰ ਕਲਪਨਿਕ, ਮਤਲਬ ਕਿ ਸਾਡੀ ਜਿਹੜੀ ਸੋਚ ਹੁੰਦੀ ਹੈਗੀ, ਉਹਦੇ ਆਧਾਰ 'ਤੇ ਅਸੀਂ ਕੀ ਹੈ ਨਾਵਲ ਹੈਗਾ, ਕਾਲਪਨਿਕ ਕਥਾ ਦੇ ਆਧਾਰ 'ਤੇ ਨਾਵਲ ਹੈਗਾ ਜਿਹੜਾ ਲਿਖਦੇ ਹੈਗੇ, ਗੱਲਾਂ ਲਿਖਦੇ ਹੈਗੇ, ਆਪਣੇ ਮਨੋਭਾਵ ਲਿਖਦੇ ਹੈਗੇ, ਠੀਕ ਆ। ਤੇ ਗਲਪ ਕਹਿੰਦੇ, ਗਲਪ ਕਿਸ 'ਤੇ ਆਧਾਰਿਤ ਹੁੰਦਾ ਗਾ? ਗਲਪ ਜ਼ਿਆਦਾਤਰ ਕਿਹਦੇ ਹੈਗਾ? ਯਥਾਰਥ ਅਤੇ ਕਲਪਨਿਕਤਾ ਦੇ ਆਧਾਰਿਤ ਹੁੰਦਾ ਗਾ। ਦੇਖੋ, ਨਾਵਲ ਦੇ ਵਿੱਚ ਯਥਾਰਥ ਵੀ ਹੋਣਾ ਜ਼ਰੂਰੀ ਹੈ ਤੇ ਕਲਪਨਿਕਤਾ ਵੀ ਹੋਣੀ ਜ਼ਰੂਰੀ ਆ। ਨਾ ਤਾਂ ਇਕੱਲੇ ਯਥਾਰਥ ਨਾਲ ਚੱਲਦਾ ਗਾ ਨਾਵਲ, ਨਾ ਇਕੱਲੇ ਕਲਪਨਿਕਤਾ ਨਾਲ ਚੱਲਦਾ ਗਾ, ਕਿਉਂਕਿ ਯਥਾਰਥ ਹੁੰਦਾ, ਯਥਾਰਥ ਦਾ ਮਤਲਬ ਹੁੰਦਾ ਸੱਚਾਈ, ਕਿ ਨਾਵਲ ਦੇ ਵਿੱਚ ਜਿਹੜਾ ਨਾਵਲਕਾਰ ਹੈਗਾ ਉਹ ਉਹਨੂੰ ਜਿਹੜੀ ਉਹਦੀ ਸੱਚਾਈ ਹੈਗੀ, ਕੁਛ ਜਿਹੜੇ ਪਾਤਰਾਂ ਨੂੰ ਲੈ ਕੇ ਜਾਂ ਕਿਸੇ ਵੀ ਵਿਸ਼ੇ ਦੇ ਉੱਤੇ ਜਦੋਂ ਨਾਵਲ ਲਿਖਦਾ ਗਾ, ਤਾਂ ਜਿਹੜੀ ਉਹ ਇਹ ਆਪਣੇ ਸੱਚਾਈ ਵੱਲ ਵੀ ਉਸਨੂੰ ਲੈ ਕੇ ਜਾਂਦਾ ਗਾ, ਤੇ ਨਾਲ ਨਾਲ ਉਹਦੇ ਜਿਹੜੇ ਦਿਮਾਗ ਦੇ ਵਿੱਚ ਕੁਛ ਕਲਪਨਿਕ ਗੱਲਾਂ ਹੁੰਦੀਆਂ ਨੇ, ਕਲਪਨਾ ਹੁੰਦੀ ਹੈਗੀ, ਉਹਨੂੰ ਵੀ ਉਹ ਨਾਲ ਦੀ ਨਾਲ ਉਹਦੇ ਵਿੱਚ ਜਿਹੜਾ ਕੀ ਹੈਗਾ ਲਿਖਦਾ ਜਾਂਦਾ ਗਾ। ਤਾਂ ਯਥਾਰਥ ਤੇ ਕਲਪਨਾ ਦੇ ਆਧਾਰ 'ਤੇ ਜਿਹੜਾ ਗਾ ਇਹ ਗਲਪ ਹੁੰਦਾ ਗਾ। ਪੰਜਾਬੀ ਗਲਪ ਸਾਹਿਤ ਦੇ ਜੇ ਰੂਪ ਦੇਖੀਏ ਤਾਂ ਕਿੰਨੇ ਨੇ? ਗਲਪ ਨੂੰ ਦੋ ਮਤਲਬ ਕਿ ਰੂਪਾਂ ਦੇ ਵਿੱਚ ਵੰਡਿਆ ਗਿਆ ਹੈਗਾ, ਇੱਕ ਕਹਾਣੀ ਦੇ ਵਿੱਚ ਵੰਡਿਆ ਗਿਆ ਤੇ ਇੱਕ ਨਾਵਲ ਦੇ ਵਿੱਚ ਵੰਡਿਆ ਗਿਆ। ਕਹਾਣੀ ਵੀ ਨਾਵਲ ਵਾਂਗੂ ਸੇਮ ਹੁੰਦੀ ਹੈਗੀ, ਤੇ ਜਿਹਦੇ ਵਿੱਚ ਕੀ ਹੈਗਾ, ਇੱਕ ਸੱਚਾਈ ਹੁੰਦੀ ਹੈ ਤੇ ਇੱਕ ਕਲਪਨਾ ਹੁੰਦੀ ਹੈਗੀ। ਦੋਨਾਂ ਦੇ ਨਾਲ ਮਿਲ ਕੇ ਕੀ ਹੈਗਾ, ਇੱਕ ਕਹਾਣੀ ਬਣਦੀ ਹੈ ਤੇ ਨਾਵਲ ਬਣਦਾ ਗਾ। ਇਹ ਦੋਨੇ ਗਲਪ ਦਾ ਭਾਗ ਨੇ। ਕਈ ਵਾਰ ਕੁਐਸਚਨ ਆ ਜਾਂਦਾ, ਪੰਜਾਬੀ ਗਲਪ ਦੇ ਕਿੰਨੇ ਰੂਪ ਨੇ? ਤਾਂ ਦੋ ਰੂਪ ਨੇ, ਕਹਾਣੀ ਤੇ ਨਾਵਲ। ਕਿਹੜੇ ਕਿਹੜੇ ਰੂਪ ਨੇ, ਉਹ ਦੱਸ ਦਿੰਦਾ, ਪੁੱਛ ਲੈਂਦਾ ਗਾ, ਕਹਾਣੀ ਤੇ ਨਾਵਲ, ਠੀਕ ਆ। ਜਾਂ ਫਿਰ ਨਾਵਲ ਨੂੰ ਅਸੀਂ ਕੀ ਮੰਨਦੇ ਹਾਂ? ਗਲਪ ਮੰਨਦੇ ਆਂਗੇ, ਠੀਕ ਆ। ਨਾਵਲ ਕਿਸ 'ਤੇ ਆਧਾਰਿਤ ਹੁੰਦਾ ਗਾ, ਇਹ ਕੁਐਸਚਨ ਆ ਸਕਦਾ ਗਾ। ਨਾਵਲ ਕਿਸ 'ਤੇ ਆਧਾਰਿਤ ਹੁੰਦਾ ਗਾ? ਨਾਵਲ ਯਥਾਰਥ ਅਤੇ ਕਲਪਨਾ 'ਤੇ ਆਧਾਰਿਤ ਹੁੰਦਾ ਗਾ।
ਨਾਵਲ ਕਿਸ ਸ਼੍ਰੇਣੀ ਵਿੱਚ ਆਉਂਦਾ ਗਾ? ਨਾਵਲ ਜਿਹੜਾ ਗਲਪ ਸ਼੍ਰੇਣੀ ਦੇ ਵਿੱਚ ਆਉਂਦਾ ਗਾ। ਨਾਵਲ ਨੂੰ ਕਿਸ ਸ਼੍ਰੇਣੀ ਦੇ ਵਿੱਚ ਰੱਖਿਆ ਜਾਂਦਾ? ਗਲਪ ਦੇ ਵਿੱਚ। ਤਾਂ ਕਈ ਗਲਪ ਦੇ ਵਿੱਚ ਕਿਹੜੇ ਕਿਹੜੇ ਆਉਂਦੇ ਹੈਗੇ? ਕਹਾਣੀ ਤੇ ਨਾਵਲ। ਨਾਵਲ ਨੂੰ ਕਿਸ ਸ਼੍ਰੇਣੀ ਵਿੱਚ ਰੱਖਿਆ ਜਾਂਦਾ ਹੈਗਾ? ਗਲਪ ਦੇ ਵਿੱਚ। ਜਿਹੜੇ ਨਾਵਲ ਹੈਗਾ, ਲੰਬੀ ਬਿਰਤਾਂਤਿਕ ਗਲਪ ਰਚਨਾ ਨੂੰ ਨਾਵਲ ਕਿਹਾ ਜਾਂਦਾ ਗਾ। ਦੇਖੋ, ਜਿਹੜੀ ਨਾਵਲ ਹੁੰਦਾ ਗਾ, ਥੋੜ੍ਹਾ ਜਿਹਾ ਇੱਕ ਬਿਰਤਾਂਤਿਕ ਹੁੰਦਾ ਗਾ, ਹੈ ਨਾ। ਲੰਬੀ ਬਿਰਤਾਂਤਿਕ ਗਲਪ ਨੂੰ ਕੀ ਕਿਹਾ ਜਾਂਦਾ ਗਾ? ਨਾਵਲ ਕਿਹਾ ਜਾਂਦਾ ਗਾ। ਸੱਚ ਵਰਗਾ ਝੂਠ ਜਾਂ ਫਿਰ ਝੂਠ ਵਰਗਾ ਸੱਚ ਨਾਲ ਹੈ ਇਹਦਾ ਸੰਬੰਧ ਕਿਵੇਂ ਆ? ਜਾਂ ਸੱਚ ਵਰਗਾ ਝੂਠ, ਠੀਕ ਆ, ਜਿਹਦੇ ਵਿੱਚ ਕੀ ਸੱਚ ਵੀ ਹੁੰਦਾ ਅਤੇ ਥੋੜ੍ਹੇ ਜਿਹੇ ਕੀ ਹੈਗੀ ਕਲਪਨਾ ਦੇ ਆਧਾਰ 'ਤੇ ਵੀ ਉਹਨੂੰ ਜਿਹੜਾ ਲਿਖਿਆ ਜਾਂਦਾ, ਜਾਂ ਫਿਰ ਝੂਠ ਵਰਗਾ ਸੱਚ। ਦੇਖੋ, ਜਾਂ ਤਾਂ ਇਕੱਲੇ ਨਿਰਾ ਝੂਠ ਨਾਲ ਨਹੀਂ ਨਾਵਲ ਚੱਲਦਾ, ਨਾ ਹੀ ਇਕੱਲਾ ਪੂਰਾ ਉਹਦੇ 'ਚ ਸੱਚ ਹੀ ਬਿਆਨਿਆ ਜਾਂਦਾ ਗਾ, ਤਾਂ ਦੋਨਾਂ ਨੂੰ ਮਿਲ ਕੇ ਹੀ ਚੱਲਦਾ ਗਾ। ਨਾਵਲ ਨੂੰ ਆਧੁਨਿਕ ਯੁੱਗ ਦਾ ਬਿਰਤਾਂਤ ਵੀ ਕਿਹਾ ਜਾਂਦਾ ਹੈ। ਨਾਵਲ ਨੂੰ ਆਧੁਨਿਕ ਯੁੱਗ ਦਾ ਬਿਰਤਾਂਤ ਵੀ ਕਿਹਾ ਜਾਂਦਾ ਹੈ। ਨਾਵਲ ਦਾ ਜਿਹੜਾ ਸਮਾਂ ਗਾ, ਉਹ 1849 ਤੋਂ ਬਾਅਦ 19ਵੀਂ ਸਦੀ ਦਾ ਜਿਹੜਾ ਪਿਛਲਾ ਅੱਧ ਵੀ ਉਹਨੂੰ ਮੰਨਿਆ ਜਾਂਦਾ। 1849 ਤੋਂ ਬਾਅਦ ਦਾ ਸਮਾਂ ਜਿਹੜਾ ਨਾਵਲ ਦਾ ਸਮਾਂ ਮੰਨਿਆ ਜਾਂਦਾ, 1800 ਤੋਂ ਬਾਅਦ ਦਾ ਸਮਾਂ ਮੰਨਿਆ ਜਾਂਦਾ ਗਾ। ਕਈ ਵਿੱਚ 19ਵੀਂ ਸਦੀ ਦੇ ਪਿਛਲਾ ਅੱਧ ਵੀ ਜਿਹੜਾ ਗਾ ਮੰਨਿਆ ਜਾਂਦਾ ਗਾ। ਨਾਵਲ ਦੇ ਕੋਸ਼ਗਤ ਅਰਥ ਕੀ ਹੁੰਦੇ ਨੇ? ਨਾਵਲ ਸ਼ਬਦੀ ਜਿਹੜਾ ਨਾਵਲ ਦਾ ਮਤਲਬ ਕਿ ਸ਼ਬਦ ਹੈਗਾ, ਅੰਗਰੇਜ਼ੀ ਭਾਸ਼ਾ ਦਾ ਸ਼ਬਦ ਆ ਜਿਹੜਾ ਨੋਵਲ ਅਤੇ ਲਾਤੀਨੀ ਭਾਸ਼ਾ ਦੇ ਮੂਲ ਸ਼ਬਦ ਨੋਵੇਲਾ ਤੋਂ ਲਿਆ ਗਿਆ ਹੈ, ਠੀਕ ਆ। ਇਹਦਾ ਮਤਲਬ ਕਿ ਇਹ ਕੀ ਹੈਗਾ, ਕੁਐਸਚਨ ਵੀ ਆ ਸਕਦਾ ਗਾ, ਨੋਵਲ ਦਾ ਨਾਵਲ ਜਿਹੜਾ ਗਾ ਕਿਹੜੀ ਭਾਸ਼ਾ ਦਾ ਮੂਲ ਸ਼ਬਦ ਹੈਗਾ? ਤਾਂ ਨੋਵੈਲਾ ਦਾ ਕੀ ਹੈਗਾ ਮੂਲ ਮਤਲਬ ਕਿ ਸ਼ਬਦ ਮੰਨਿਆ ਜਾਂਦਾ ਗਾ। ਨੋਵੇਲਾ ਦਾ ਮਤਲਬ ਕਿ ਅਰਥ ਕੀ ਹੁੰਦਾ ਗਾ? ਨਵੀਂ ਚੀਜ਼, ਨਵੀਂ ਸ਼ੁਰੂਆਤ, ਨਵੀਂ ਮਤਲਬ ਕਿ ਸੋਚ, ਤਾਂ ਆਪਾਂ ਕੀ ਹੈਗਾ ਨੋਵੇਲਾ ਦਾ ਅਰਥ ਮੰਨਿਆ ਜਾਂਦਾ ਗਾ। ਅਤੇ ਨੋਵਲ ਆ ਜਿਹੜਾ ਗਾ, ਨਾਵਲ ਨੂੰ ਇੰਗਲਿਸ਼ ਦੇ ਵਿੱਚ ਉਪਨਿਆਸ ਵੀ ਕਿਹਾ ਜਾਂਦਾ ਗਾ, ਠੀਕ ਹੈ, ਅਖਿਆਨ ਵੀ ਕਿਹਾ ਜਾਂਦਾ ਗਾ। ਅਤੇ ਹਿੰਦੀ ਦੇ ਵਿੱਚ ਇਹਨਾਂ ਦੇ ਨਾਮ ਨੇ ਇਹ ਉਪਨਿਆਸ ਅਤੇ ਅਖਿਆਨ ਨਾਵਲ ਦੇ। ਅਤੇ ਉਸ ਤੋਂ ਬਾਅਦ ਨਾਵਲ ਦੇ ਜਿਹੜੇ ਨਿਕਾਸ ਸੰਬੰਧੀ ਜਿਹੜੀ ਵਿਚਾਰਧਾਰਾ ਹੈਗੀ, ਉਹ ਕੀ ਹੈਗੀ? ਕਹਿੰਦੇ ਜਿਹੜਾ ਨਾਵਲ ਆ ਪੱਛਮੀ ਪ੍ਰਭਾਵ ਅਧੀਨ ਆਇਆ ਗਾ, ਠੀਕ ਆ। ਕੁਛ ਜਿਹੜੇ ਨਾਵਲਕਾਰ ਨੇ ਮੰਨਦੇ ਹੈਗੇ ਵੀ ਪੱਛਮੀ ਪ੍ਰਭਾਵ ਅਧੀਨ ਆਇਆ, ਵੀ ਪੱਛਮ ਤੋਂ ਜਿਹੜਾ ਇਹਦਾ ਨਿਕਾਸ ਹੈਗਾ ਜਿਹੜਾ ਇਹ ਪੱਛਮ ਵੱਲੋਂ ਹੋਇਆ ਮੰਨਿਆ ਜਾਂਦਾ ਗਾ। ਅਤੇ ਦੂਜੇ ਪਾਸੇ ਜਿਹੜਾ ਕੀ ਹੈ ਨਾਵਲ ਪੱਛਮੀ ਪ੍ਰਭਾਵ ਦੇ ਵਿਰੁੱਧ ਉਪਜਿਆ ਹੈ। ਤਾਂ ਕੀ ਹੈ, ਕੁਛ ਕਹਿੰਦੇ ਹੈਗੇ ਵੀ ਜਿਹੜਾ ਮਤਲਬ ਕਿ ਨਾਵਲ ਹੈਗਾ ਇਹ ਪੱਛਮੀ ਪ੍ਰਭਾਵ ਦੇ ਪਰ ਪੱਛਮੀ ਪ੍ਰਭਾਵ ਤੋਂ ਨਹੀਂ ਆਇਆ, ਇਹਦੇ ਪ੍ਰਭਾਵ ਦੇ ਵਿਰੁੱਧ ਉਪਜਿਆ ਗਾ। ਡਾਕਟਰ ਜੋਗਿੰਦਰ ਸਿੰਘ ਰਾਹੀ ਅਤੇ ਡਾਕਟਰ ਅਤਰ ਸਿੰਘ ਅਨੁਸਾਰ ਇਹ ਕੀ ਕਹਿੰਦੇ ਨੇ, ਪੰਜਾਬੀ ਨਾਵਲ ਦੀ ਜਿਹੜੀ ਸਾਂਝ ਹੈਗੀ, ਕਹਿੰਦੇ ਇਹ ਜਨਮ ਸਾਖੀ, ਕਿੱਸਾ ਕਾਵਿ, ਵੀਰ ਕਾਵਿ ਅਤੇ ਗੁਰਬਿਲਾਸ ਵਰਗੇ ਬਿਰਤਾਂਤਿਕ ਰੂਪ ਨਾਲ ਹੋਇਆ ਹੈ। ਕਹਿੰਦੇ ਵੀ ਜਿਹੜਾ ਤੁਸੀਂ ਮੰਨਦੇ ਹੋਗੇ ਕਿ ਕਹਿੰਦੇ ਹੋਗੇ ਤੁਸੀਂ ਵੀ ਜਿਹੜਾ ਨਾਵਲ ਹੈਗਾ ਉਹ ਪੱਛਮੀ ਮਤਲਬ ਕਿ ਪ੍ਰਭਾਵ ਅਧੀਨ ਆਇਆ ਗਾ। ਨਹੀਂ, ਕਹਿੰਦੇ ਡਾਕਟਰ ਜੋਗਿੰਦਰ ਕਹਿੰਦਾ ਅਤੇ ਡਾਕਟਰ ਅਤਰ ਸਿੰਘ ਕਹਿੰਦੇ ਵੀ ਇਹ ਜਿਹੜਾ ਪੰਜਾਬੀ ਨਾਵਲ ਆ, ਇਹ ਉਦੋਂ ਤੋਂ ਸ਼ੁਰੂ ਆਗਾ, ਕਿਉਂਕਿ ਇਹਦੀ ਜਿਹੜੀਆਂ ਨੇ ਕੁਛ ਮਤਲਬ ਕਿ ਰਚਨਾਵਾਂ ਜਾਂ ਇਹਦਾ ਕੁਛ ਪ੍ਰਭਾਵ ਹੈਗਾ ਜਨਮ ਸਾਖੀਆਂ ਦੇ ਵਿੱਚ ਵੀ ਦੇਖਿਆ ਜਾਂਦਾ, ਕਿੱਸਾ ਕਾਵਿ ਦੇ ਵਿੱਚ ਵੀ ਦੇਖਿਆ ਜਾਂਦਾ, ਵੀਰ ਕਾਵਿ ਦੇ ਵਿੱਚ ਵੀ ਜਿਹੜਾ ਗਾ ਇਹਦਾ ਪ੍ਰਭਾਵ ਆ ਦੇਖਿਆ ਜਾਂਦਾ ਗਾ। ਤਾਂ ਇਹ ਕਹਿੰਦਾ ਹੈਗਾ ਬਿਰਤਾਂਤਿਕ ਰੂਪ ਨਾਲ ਇਹਦਾ ਜਿਹੜਾ ਗਾ ਉਹ ਜਨਮ ਆਪਣੇ ਮਤਲਬ ਕਿ ਸਾਡੇ ਇਹਨਾਂ ਜਿਹੜੀਆਂ ਜਨਮ ਸਾਖੀਆਂ, ਕਿੱਸਾ ਕਾਵਿ ਦੇ ਵਿੱਚੋਂ ਹੀ ਹੋਇਆ ਹੈ, ਨਾ ਕਿ ਪੱਛਮ ਦੇ ਵਿੱਚੋਂ ਆਇਆ ਹੈ। ਇਹਨਾਂ ਦੇ ਜੋਗਿੰਦਰ ਸਿੰਘ ਰਾਹੀ ਅਤੇ ਡਾਕਟਰ ਅਤਰ ਸਿੰਘ ਦੇ ਇਹ ਵਿਚਾਰ ਨੇ। ਅਤੇ ਪ੍ਰਿੰਸੀਪਲ ਤੇਜਾ ਸਿੰਘ ਨੇ ਆਪਣੀ, ਜਿਹੜਾ ਪ੍ਰਿੰਸੀਪਲ ਤੇਜਾ ਸਿੰਘ ਜੀ ਸੀਗੇ, ਉਹਨਾਂ ਨੇ ਪੰਜਾਬੀ ਨਾਵਲ ਨੂੰ ਜਨਮ ਸਾਖੀਆਂ ਦਾ ਜਿਹੜਾ ਉੱਤਰਾਧਿਕਾਰੀ ਮੰਨਿਆ ਹੈ। ਜਿਹੜੇ ਪ੍ਰਿੰਸੀਪਲ ਤੇਜਾ ਸਿੰਘ ਨੇ, ਉਹ ਵੀ ਮੰਨਦੇ ਨੇ ਕਿ ਜਿਹੜੇ ਨਾਵਲ ਹੈਗਾ ਉਹਨਾਂ ਦਾ ਜਨਮ ਆ ਜਿਹੜਾ ਜਨਮ ਸਾਖੀਆਂ ਨੇ ਉਹਨਾਂ ਦਾ, ਉਹਦਾ ਮਤਲਬ ਕਿ ਜਨਮ ਸਾਖੀਆਂ ਤੋਂ ਹੀ ਉਹਨਾਂ ਦੀ ਜਿਹੜੀ ਉਤਪਤੀ ਹੋਈ ਹੈਗੀ। ਡਾਕਟਰ ਕਿਰਪਾਲ ਸਿੰਘ ਕਸੇਲ ਨਾਵਲ ਨੂੰ ਮਹਾਕਾਵਿ ਦਾ ਉੱਤਰਾਧਿਕਾਰੀ ਮੰਨਦੇ ਹਨ। ਡਾਕਟਰ ਕਿਰਪਾਲ ਸਿੰਘ ਕਲੇਸ਼ ਵੀ ਨਾਵਲ ਨੂੰ ਕਹਿੰਦੇ ਮਹਾਕਾਵਿ ਦਾ ਜਿਹੜਾ ਉੱਤਰਾਧਿਕਾਰ ਮੰਨਦੇ ਹਨ। ਉੱਤਰਾਧਿਕਾਰੀ ਇਹ ਮੰਨਦੇ ਆ ਤਾਂ ਕਰਕੇ ਵੀ ਇੱਥੋਂ ਆ ਗਏ ਜਿਹੜੀ ਨਾਵਲ ਦੀ ਜਿਹੜੀ ਹੈਗੀ ਮੁੱਢ ਵੱਜਦੀ ਹੈਗੀ। ਨਾਵਲ ਦਾ ਜਿਹੜਾ ਵਿਕਾਸ ਹੈਗਾ ਉਹ ਕੀ ਹੈਗਾ, 1859 ਜਾਂ ਫਿਰ 1858, ਇਹ ਦੋ ਮਤਲਬ ਕਿ ਡੇਟਾਂ ਨੇ ਜਿਹੜੀਆਂ ਜਿਨ੍ਹਾਂ ਵਿੱਚ ਕਈ ਵਾਰ 1859 ਵੀ ਪਾਇਆ ਜਾ ਸਕਦਾ ਅਤੇ 1858 ਵੀ ਆ ਜਾਂਦਾ ਗਾ। ਤਾਂ ਦੋਨੇ ਤੁਸੀਂ ਡੇਟਾਂ ਇਹ ਯਾਦ ਰੱਖਣੀਆਂ ਨੇ ਵੀ ਇਹਨਾਂ ਦੇ ਵਿੱਚੋਂ ਕੋਈ ਵੀ ਆ ਸਕਦੀ ਹੈਗੀ। ਜਿਹਦੇ ਵਿੱਚ ਈਸਾਈ ਮਿਸ਼ਨਰੀਆਂ ਸੀਗੀਆਂ ਨੇ, ਜਿਹੜੇ ਜੌਨ ਬਨੀਅਨ ਸੀਗਾ ਜਿਹੜਾ ਇੱਕ ਨਾਵਲ ਜਿਹਨੇ ਲਿਖਿਆ ਸੀਗਾ 1859 ਦੇ ਵਿੱਚ। ਇੱਕ ਮਤਲਬ ਕਿ ਈਸਾਈ ਮਿਸ਼ਨਰੀਆਂ ਨੇ ਜੌਨ ਬਨੀਅਨ ਨਾਵਲ ਪਿਲਗਰੀਮੇਜ ਪ੍ਰੋਗਰੈਸ ਦਾ ਪੰਜਾਬੀ ਅਨੁਵਾਦ ਮਸੀਹੀ ਮੁਸਾਫਰ ਦੀ ਯਾਤਰਾ ਨਾਮ ਹੇਠ ਕਰਵਾਇਆ ਸੀਗਾ। ਇੱਕ ਮਤਲਬ ਕਿ ਉਹ ਸੀਗਾ ਜੌਨ ਬਨੀਅਨ ਸੀਗਾ, ਠੀਕ ਆ, ਉਹਨੇ ਮਤਲਬ ਕਿ ਜਿਹੜਾ ਨਾਵਲ ਦਾ ਅਨੁਵਾਦ ਕਰਵਾਇਆ ਸੀਗਾ। ਨਾਵਲ ਦਾ ਨਾਮ ਹੈਗਾ ਸੀ ਪਿਲਗਰੀਮੇਜ ਪ੍ਰੋਗਰੈਸ। ਇਹ ਨਾਮ ਦਾ ਜਿਹੜਾ ਨਾਵਲ ਸੀਗਾ, ਉਹਨਾਂ ਨੇ ਅਨੁਵਾਦ ਕਰਵਾਇਆ ਪੰਜਾਬੀ ਦੇ ਵਿੱਚ ਮਸੀਹੀ ਮੁਸਾਫਰ ਦੀ ਯਾਤਰਾ। ਇਹ ਸੀਗਾ ਜਿਹੜਾ ਸਾਡਾ ਪਹਿਲਾ ਅਨੁਵਾਦਿਕ ਜਿਹੜਾ ਨਾਵਲ ਹੈਗਾ ਉਹ ਮੰਨਿਆ ਜਾਂਦਾ ਗਾ ਅਤੇ ਅਨੁਵਾਦਿਕ ਨਾਵਲ ਇਹ ਜਿਹੜਾ ਗਾ ਪਹਿਲਾ ਮੰਨਿਆ ਜਾਂਦਾ ਗਾ ਸਾਡਾ, ਇਹ ਯਾਦ ਰੱਖਣਾ। ਅਤੇ 1892 ਦੇ ਵਿੱਚ ਜਾਂ ਫਿਰ 1882 ਦੇ ਵਿੱਚ, ਦੋ ਡੇਟਾਂ ਨੇ ਇਹ, ਠੀਕ ਆ। ਜ਼ਿਆਦਾਤਰ 1892 ਹੁੰਦੀ ਹੈ, ਕਈ ਵਾਰ ਕਿਤੇ ਨਾ ਕਿਤੇ 1882 ਵੀ ਲਿਖੀ ਆ ਜਾ ਸਕਦੀ ਹੈ, ਇਹ ਵੀ ਯਾਦ ਰੱਖਣਾ। ਵਿੱਚ ਬੰਗਾਲ ਦੇ ਜਿਹੜੇ ਈਸਾਈ ਮਿਸ਼ਨਰੀ ਸੀਗੇ, ਉਹਦੇ ਦੁਆਰਾ ਲਿਖਿਆ ਨਾਵਲ, ਜਿਹੜਾ ਦੂਜਾ ਨਾਵਲ ਹੈਗਾ ਜਿਹੜਾ ਜੋਤੀ ਰੁਦਰ ਦਾ, ਜਿਹੜਾ ਲੁਧਿਆਣਾ ਮਿਸ਼ਨ ਸੀਗਾ ਜਿਹੜਾ ਪ੍ਰੈਸ ਦੁਆਰਾ, ਲੁਧਿਆਣਾ ਮਿਸ਼ਨ ਪ੍ਰੈਸ ਦੁਆਰਾ ਜਿਹੜਾ ਅਨੁਵਾਦ ਕਰਕੇ ਛਾਪਿਆ ਗਿਆ ਸੀਗਾ। ਪਰ ਜਿਹੜੇ ਜੀਤ ਸਿੰਘ ਜੋਸ਼ੀ ਸੀਗਾ, ਜਿਹੜੇ ਜੀਤ ਸਿੰਘ ਜੋਸ਼ੀ ਕਹਿੰਦੇ ਹੈਗੇ ਵੀ ਇਹ ਫਸਟ ਅਨੁਵਾਦ ਸੀਗਾ ਜੋਤੀ ਰੁਦਰ ਸੀਗਾ ਜਿਹੜਾ ਇਹ ਨਾਵਲ, ਇਹ ਜਿਹੜਾ ਅਨੁਵਾਦ ਕੀਤਾ ਗਿਆ ਸੀ, ਇਹ ਫਸਟ ਅਨੁਵਾਦ ਸੀ। ਪਰ ਇਹ ਜੋਤੀ ਸਿੰਘ ਜੋਸ਼ੀ ਦੇ ਅਨੁਸਾਰ ਹੈਗਾ, ਪਰ ਅਸਲ ਦੇ ਵਿੱਚ ਇਹ ਦੂਜਾ ਅਨੁਵਾਦ ਸੀਗਾ ਜਿਹੜਾ ਪੰਜਾਬੀ ਨਾਵਲ ਦਾ ਲਿਖਿਆ ਹੋਇਆ ਸੀਗਾ। ਜੋਤੀ ਰੁਦਰ ਦਾ ਅਨੁਵਾਦ ਕੀਤਾ ਸੀਗਾ ਇਹਨਾਂ ਨੇ, ਇਹ ਦੂਜਾ ਅਨੁਵਾਦ ਸੀਗਾ ਨਾਵਲ ਦਾ। ਪਹਿਲਾ ਅਨੁਵਾਦ ਹੈਗਾ ਸੀਗਾ 1859 ਦੇ ਵਿੱਚ ਜਿਹੜਾ ਲਿਖਿਆ ਗਿਆ ਸੀਗਾ, ਪਿਲਗਰੀਮੇਜ ਪ੍ਰੋਗਰੈਸ ਦਾ ਅਨੁਵਾਦ ਕੀਤਾ ਸੀਗਾ ਕਿਹਨੇ? ਜੌਨ ਬਿਲੀਅਨ ਨੇ ਕੀਤਾ ਸੀਗਾ ਇਹ, ਠੀਕ ਆ। ਤੇ ਮਸੀਹੀ ਮੁਸਾਫਰ ਦੀ ਯਾਤਰਾ ਇਹਦਾ ਨਾਮ ਸੀਗਾ, ਇਹ ਪਹਿਲਾ ਅਨੁਵਾਦ ਸੀਗਾ। ਪਰ ਜੇ ਪੁੱਛ ਲਿਆ ਜਾਵੇ ਜੀਤ ਸਿੰਘ ਜੋਸ਼ੀ ਦੇ ਅਨੁਸਾਰ ਕੀ ਕਿਹਾ ਗਾ, ਤਾਂ ਜੀਤ ਸਿੰਘ ਜੋਸ਼ੀ ਦੇ ਅਨੁਸਾਰ ਜੋਤੀ ਰੁਦਰ ਨੂੰ ਜਿਹੜਾ ਗਾ ਪਹਿਲਾ ਅਨੁਵਾਦਿਕ ਨਾਵਲ ਜਿਹੜਾ ਗਾ ਉਹ ਮੰਨਿਆ ਜਾਂਦਾ ਗਾ। ਪੰਜਾਬੀ ਦਾ ਪਹਿਲਾ ਮੌਲਿਕ ਨਾਵਲ, ਜਿਹੜਾ ਪਹਿਲਾ ਮੌਲਿਕ ਨਾਵਲ, ਪੰਜਾਬੀ ਦਾ ਪਹਿਲਾ ਮੌਲਿਕ ਨਾਵਲ ਕਿਹਦਾ ਮੰਨਿਆ ਜਾਂਦਾ? ਭਾਈ ਵੀਰ ਸਿੰਘ ਦਾ ਜਿਹੜਾ ਨਾਵਲ ਹੈਗਾ ਉਹ ਮੰਨਿਆ ਜਾਂਦਾ ਗਾ ਮੌਲਿਕ। ਦੇਖੋ, ਇੱਥੇ ਤਿੰਨ ਨੇ, ਤਿੰਨ ਕੁਐਸਚਨ ਬਣਦੇ ਆ। ਦੇਖੋ, ਸਭ ਤੋਂ ਪਹਿਲਾਂ ਅਨੁਵਾਦਿਕ ਗ੍ਰੰਥ, ਮਤਲਬ ਕਿ ਅਨੁਵਾਦਿਕ ਨਾਵਲ ਕਿਹੜਾ ਗਾ? ਮਸੀਹ ਮੁਸਾਫਰ ਦੀ ਯਾਤਰਾ, ਠੀਕ ਆ। ਤੇ ਕਿਹਨੇ ਲਿਖਿਆ? ਜੌਨ ਬਿਲੀਅਨ ਨੇ 1859 ਦੇ ਵਿੱਚ। ਤੇ ਇਹਦਾ ਕਿਹੜਾ ਕਿਹੜਾ ਨਾਵਲ ਸੀਗਾ ਇਹ, ਜੇ ਇਹਦੇ 'ਚ ਪੁੱਛਿਆ ਜਾਵੇ? ਪਿਲਗਰੀਮੇਜ ਪ੍ਰੋਗਰੈਸ, ਠੀਕ ਆ। ਪਿਲਗਰੀਮੇਜ ਪਹਿਲਾ ਅਨੁਵਾਦਕ ਜਿਹੜਾ ਨਾਵਲ ਸੀਗਾ ਮਸੀਹੀ ਮੁਸਾਫਰ ਦੀ ਯਾਤਰਾ। ਤੇ ਦੂਸਰਾ ਜੇ ਜੀਤ ਸਿੰਘ ਜੋਸ਼ੀ ਦੇ ਅਨੁਸਾਰ ਜਿਹੜਾ ਗਾ ਜੇ ਪੁੱਛਿਆ ਜਾਵੇ ਤਾਂ ਕਿਹੜਾ ਗਾ ਇਹ? ਜੋਤੀ ਰੁਦਰ। ਤਾਂ ਜੇ ਦੂਜਾ ਅਨੁਵਾਦਕ ਨਾਵਲ ਪੁੱਛਿਆ ਜਾਵੇ ਤਾਂ ਉਹ ਕੀ ਹੈਗਾ? ਜੋਤੀ ਰੁਦਰ। ਦੂਜਾ ਅਨੁਵਾਦਕ ਜਿਹੜਾ ਗਾ ਨਾਵਲ ਉਹ ਜੋਤੀ ਰੁਦਰ ਹੈਗਾ। ਤੇ ਜਿਹੜਾ ਪੁੱਛਿਆ ਜਾਵੇ ਜੇ ਮੌਲਿਕ ਨਾਵਲ ਕਿਹੜਾ ਗਾ, ਤੇ ਮੌਲਿਕ ਨਾਵਲ ਹੈਗਾ ਗਾ ਭਾਈ ਵੀਰ ਸਿੰਘ ਦਾ। ਕਿਹੜਾ ਹੈਗਾ? ਸੁੰਦਰੀ। ਸੁੰਦਰੀ ਨਾਵਲ ਭਾਈ ਵੀਰ ਸਿੰਘ ਦਾ ਮੌਲਿਕ ਨਾਵਲ ਸਭ ਤੋਂ ਪਹਿਲਾ। ਪਹਿਲਾ ਪੰਜਾਬੀ ਦਾ ਮੌਲਿਕ ਨਾਵਲ ਕਿਹੜਾ ਗਾ? ਪਹਿਲਾ ਪੰਜਾਬੀ ਦਾ ਮੌਲਿਕ ਨਾਵਲ ਹੈਗਾ ਗਾ ਸੁੰਦਰੀ, ਭਾਈ ਵੀਰ ਸਿੰਘ ਦਾ, ਠੀਕ ਹੈ। ਤੇ ਪ੍ਰਕਾਸ਼ਨ ਸਾਲ ਇਹਦਾ ਮੰਨਿਆ ਜਾਂਦਾ, ਜਿਹੜੇ ਪੰਜਾਬੀ ਯੂਨੀਵਰਸਿਟੀ ਮੰਨਦੀ ਹੈਗੀ ਉਹ 1857 ਮੰਨਦੀ ਹੈ, ਤੇ ਜਿਹੜੀ ਦਿੱਲੀ ਸਾਹਿਤ ਅਕੈਡਮੀ ਮੰਨਦੀ ਹੈ ਉਹ 1858 98 ਮੰਨਦੀ ਹੈਗੀ। ਇਹ ਯਾਦ ਰੱਖਣਾ, ਇਹਨਾਂ ਦੇ ਵਿੱਚੋਂ ਕੋਈ ਵੀ ਡੇਟ ਆ ਸਕਦੀ ਹੈਗੀ। ਇੱਕ ਡੇਟ ਆਊਗੀ ਜਿਹੜੀ, ਉਹਦੇ 'ਤੇ ਤੁਸੀਂ ਟਿਕ ਕਰ ਦੇਣਾ। ਜੇ ਤੁਹਾਨੂੰ ਐਂ ਲੱਗਦਾ ਗਾ ਵੀ ਹਾਂ ਜੇ ਡੇਟਾਂ ਇਹ ਆਉਂਦੀਆਂ ਨੇ ਦੋਨੇ, ਤਾਂ ਫਿਰ ਉਹ ਕੀ ਹੈਗਾ, ਤੁਹਾਨੂੰ ਗ੍ਰੇਸ ਮਾਰਕਸ ਮਿਲ ਸਕਦਾ ਗਾ।
ਪੰਜਾਬੀ ਦਾ ਪਹਿਲਾ ਮੌਲਿਕ ਨਾਵਲ ਜਿਹੜਾ ਡਾਕਟਰ ਰਤਨ ਸਿੰਘ ਜੱਗੀ ਤੇ ਕਿਰਪਾਲ ਸਿੰਘ ਕਸੇਲ, ਠੀਕ ਆ। ਤੇ ਜਿਹੜਾ ਕਹਿੰਦੇ ਪੰਜਾਬੀ ਦਾ ਪਹਿਲਾ ਮੌਲਿਕ ਨਾਵਲ ਹੈਗਾ ਡਾਕਟਰ ਰਤਨ ਸਿੰਘ ਜੱਗੀ ਤੇ ਕਿਰਪਾਲ ਸਿੰਘ ਕਲੇਸ਼ ਦੇ ਅਨੁਸਾਰ ਡਾਕਟਰ ਚਰਨ ਸਿੰਘ ਦੇ ਨਾਵਲ ਜੰਗ ਮੜੋਲੀ ਨੂੰ ਮੰਨਦੇ ਨੇ, ਠੀਕ ਹੈ। ਡਾਕਟਰ ਚਰਨ ਸਿੰਘ ਦਾ ਨਾਵਲ ਹੈਗਾ ਜੰਗ ਮੜੋਲੀ, ਕਹਿੰਦੇ ਇਹ ਮੰਨਦੇ ਨੇ, ਇਹਨੂੰ ਮੰਨਦੇ ਨੇ ਪਹਿਲਾ ਮੌਲਿਕ ਨਾਵਲ। ਜੇ ਕਿਹਦੇ ਅਨੁਸਾਰ ਮੌਲਿਕ? ਕਿਰਪਾਲ ਸਿੰਘ ਕਸੇਲ ਤੇ ਡਾਕਟਰ ਰਤਨ ਸਿੰਘ ਜੱਗੀ। ਜੇ ਆ ਜੇ ਕੁਐਸਚਨ, ਡਾਕਟਰ ਕਿਰਪਾਲ ਸਿੰਘ ਕਲੇਸ਼ ਅਨੁਸਾਰ ਪੰਜਾਬੀ ਦਾ ਪਹਿਲਾ ਮੌਲਿਕ ਨਾਵਲ ਕਿਹੜਾ ਗਾ? ਤਾਂ ਜੰਗ ਮੜੋਲੀ, ਜੰਗ ਮੜੋਲੀ ਹੈਗਾ, ਠੀਕ ਆ। ਤੇ ਜੇ ਆ ਗਿਆ ਵੀ ਪੰਜਾਬੀ ਦਾ ਪਹਿਲਾ ਮੌਲਿਕ ਨਾਵਲ ਕਿਹੜਾ, ਤਾਂ ਭਾਈ ਵੀਰ ਸਿੰਘ ਦਾ ਸੁੰਦਰੀ ਨਾਵਲ ਹੈਗਾ, ਠੀਕ ਆ। ਨਾਵਲ ਦੇ ਜਿਹੜੇ ਤੱਤ ਨੇ, ਪਲਾਟ ਹੁੰਦਾ, ਗੋਦ ਹੁੰਦਾ, ਕਥਾਨਕ ਹੁੰਦਾ, ਇਹਦੇ ਵਿੱਚ ਪਾਤਰ ਹੁੰਦੇ ਨੇ, ਪਾਤਰ ਚਿੱਤਰਣ ਹੁੰਦਾ ਗਾ, ਵਾਰਤਾਲਾਪ ਹੁੰਦੀ ਆ, ਵਾਤਾਵਰਨ ਹੁੰਦੀ ਹੈ, ਸ਼ੈਲੀ ਹੁੰਦੀ ਆ, ਮਨੋਰਥ ਹੁੰਦਾ। ਵੀ ਪਲਾਟ ਦੇ ਵਿੱਚ ਦੱਸਿਆ ਜਾਂਦਾ, ਗੋਦ, ਕਥਾਨਕ, ਵੀ ਕਿਸ ਤਰ੍ਹਾਂ ਦੇ ਜਿਹੜੇ ਹੈਗੇ ਪਾਤਰ ਹੋਣਗੇ, ਕਿਸ ਤਰ੍ਹਾਂ ਦੀ ਪਹਿਲਾਂ ਪਲਾਟ, ਮਤਲਬ ਕਿ ਜਿਹੜਾ ਨਾਵਲ ਹੈਗਾ ਕਿਸ ਪ੍ਰਕਾਰ ਦਾ ਹੋਊਗਾ, ਸਮਾਜਿਕ ਹੋਊਗਾ, ਧਾਰਮਿਕ ਹੋਊਗਾ, ਰਾਜਨੀਤਿਕ ਹੋਊਗਾ, ਠੀਕ ਹੈ, ਕਿਸੇ ਚੀਜ਼ ਦੇ ਨਾਲ ਉਹ ਰਿਲੇਟਡ ਹੋਊਗਾ। ਫਿਰ ਉਹਦੇ ਪਾਤਰ ਪਾਏ ਜਾਂਦੇ ਨੇ, ਕਥਾਨਕ ਲੜੀ ਤੋਂ ਇੱਕ, ਇੱਕ ਤੋਂ ਬਾਅਦ ਦੋ, ਦੋ ਤੋਂ ਬਾਅਦ ਤਿੰਨ, ਐਵੇਂ ਮਤਲਬ ਕਿ ਲਗਾਤਾਰ ਜਿਹੜੀਆਂ ਨੇ 1 2 2 3 4, ਐਵੇਂ ਉਹਦਾ ਕੀ ਹੈਗਾ ਸੀਕੁਐਂਸ ਵਾਈਜ਼ ਚੱਲਦੀ ਰਹਿੰਦੀ ਹੈਗੀ। ਉਹਨਾਂ ਦੇ ਪਾਤਰ ਕਿੱਦਾਂ ਦੇ ਨੇ, ਉਹਨਾਂ ਦੀ ਵਾਰਤਾਲਾਪ ਕਿਹੋ ਜਿਹੀ ਹੈਗੀ, ਉਹਨਾਂ ਦਾ ਵਾਤਾਵਰਨ, ਉਹਨਾਂ ਦੀ ਸ਼ੈਲੀ, ਹੈ ਨਾ, ਅਤੇ ਉਹਨਾਂ ਦਾ ਮਨੋਰਥ ਕੀ ਹੈਗਾ, ਵੀ ਉਹਦਾ ਜਿਹੜਾ ਗਾ ਸਿੱਟਾ ਕੀ ਨਿਕਲੇ ਜਿਹਦੇ ਨਾਲ ਸਮਾਜ ਦੇ ਵਿੱਚ ਜਿਹੜੇ ਹੈਗੇ ਲੋਕਾਂ ਨੂੰ ਉਹਨਾਂ ਦੀ ਸੇਧ ਮਿਲੇ ਨਾਵਲ ਨੂੰ ਪੜ੍ਹ ਕੇ, ਜਾਂ ਸਮਾਜ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਪੈਦਾ ਹੋ ਰਹੀਆਂ ਨੇ ਉਹਨਾਂ ਦੇ ਉੱਤੇ ਇੱਕ ਵਿਅੰਗ ਹੁੰਦਾ ਗਾ, ਜਿਹਦੇ ਵਿੱਚ ਇਹ ਜਿਹੜੇ ਪਾਤਰ ਲੈ ਕੇ ਆਪਣਾ ਜਿਹੜਾ ਗਾ ਕੁਛ ਕਾਲਪਨਿਕ ਗੱਲਾਂ ਦੇ ਨਾਲ, ਕੁਛ ਜਿਹੜਾ ਯਥਾਰਥ ਗੱਲਾਂ ਦੇ ਨਾਲ ਜਿਹੜਾ ਗਾ ਉਹਨੂੰ ਬਿਆਨ ਕੀਤਾ ਜਾਂਦਾ ਗਾ। ਪੰਜਾਬੀ ਨਾਵਲ ਦੇ ਜਿਹੜੇ ਦੌਰ, ਜਿਹੜਾ ਪਹਿਲਾ ਦੌਰ ਆ, ਪਹਿਲੇ ਦੌਰ ਦੇ ਵਿੱਚ ਕੀ ਹੈ? ਧਾਰਮਿਕ ਅਤੇ ਸਮਾਜਿਕ ਸੁਧਾਰਵਾਦੀ ਨਾਵਲ। ਇਹਦੇ ਵਿੱਚ ਜਿਹੜਾ ਸਭ ਤੋਂ ਪਹਿਲਾ ਦੌਰ ਮੰਨਿਆ ਜਾਂਦਾ ਗਾ, ਇਹ ਧਾਰਮ ਜਿਹੜੇ ਨਾਵਲ ਲਿਖੇ ਗਏ ਨੇ ਧਰਮ ਦੇ ਨਾਲ ਰਿਲੇਟਡ ਅਤੇ ਸਮਾਜਿਕ ਸੁਧਾਰਵਾਦੀ ਨਾਵਲ ਨੇ ਜਿਹੜੇ ਉਹ ਲਿਖੇ ਗਏ ਨੇ। ਸਭ ਤੋਂ ਪਹਿਲਾਂ ਜਿਹੜਾ ਭਾਈ ਵੀਰ ਸਿੰਘ ਨੇ ਲਿਖੇ ਸੀਗਾ ਨਾਵਲ ਸ਼ੁਰੂ ਕੀਤਾ ਸੀਗਾ, ਉਹ ਪਹਿਲਾਂ ਤਾਂ ਦੋ ਅਨੁਵਾਦ ਕੀਤਾ ਸੀਗਾ ਇਹਨਾਂ ਨੇ, ਭਾਈ ਮੌਲਿਕ ਜਿਹੜੇ ਨਾਵਲ ਸੀ ਲਿਖੇ ਸੀ ਭਾਈ ਵੀਰ ਸਿੰਘ ਨੇ, ਜਿਹਦੇ ਵਿੱਚ ਸੁੰਦਰੀ ਹੋ ਗਿਆ, ਸਤਵੰਤ ਕੌਰ ਹੋ ਗਿਆ, ਵਿਜੇ ਸਿੰਘ ਹੋ ਗਿਆ, ਬਾਬਾ ਨੋਧ ਸਿੰਘ ਹੋ ਗਿਆ। ਬਾਬਾ ਜਿਹੜਾ ਨੋਧ ਸਿੰਘ ਜਿਹੜਾ ਗਾ, ਮਤਲਬ ਕਿ ਇਹ ਇੱਕ ਸਮਾਜਿਕ ਸੁਧਾਰਵਾਦੀ ਨਾਵਲ ਆ, ਅਤੇ ਬਾਕੀ ਸੁੰਦਰੀ, ਸਤਵੰਤ ਕੌਰ, ਵਿਜੇ ਸਿੰਘ ਇਹ ਇੱਕ ਧਾਰਮਿਕ ਜਿਹੜੇ ਸੀਗੇ ਨਾਵਲ ਮੰਨੇ ਜਾਂਦੇ ਸੀਗੇ। ਉਦੋਂ ਇਹਨਾਂ ਦਾ ਜਿਹੜਾ ਪ੍ਰਭਾਵ ਸੀਗਾ ਉਹ ਧਰਮ ਅਤੇ ਸਮਾਜ ਦੇ ਨਾਲ ਰਿਲੇਟਡ ਸੀਗਾ। ਅਤੇ ਮੋਹਨ ਸਿੰਘ ਵੈਦ ਦੇ ਅਨੁਸਾਰ ਜਿਹੜੇ ਇਹਨਾਂ ਨੇ ਲਿਖੇ ਸੀਗੇ ਪਛਤਾਵਾ, ਸੱਸ ਨੂੰਹ ਦੇ ਉੱਤੇ ਜਿਹੜਾ ਇਹਨਾਂ ਨੇ ਵਿਅੰਗ ਕੱਸ ਕੇ ਮਤਲਬ ਕਿ ਲਿਖੇ ਨੇ, ਕਿਉਂਕਿ ਸਮਾਜ ਦੇ ਵਿੱਚ ਜਿਹੜੀਆਂ ਇਹਨਾਂ ਦੇ ਸੱਸ ਨੂੰਹ ਦੀਆਂ ਜਿਹੜੀਆਂ ਹੁੰਦੀਆਂ ਸੀਗੀਆਂ ਗੱਲਾਂ ਬਾਤਾਂ, ਉਹਨੂੰ ਇਹਦੇ ਆਪਣੇ ਨਾਵਲ ਦੇ ਵਿੱਚ ਚਿੱਤਰਿਆ। ਅਤੇ ਪਛਤਾਵਾ ਵਿਧਵਾ ਕਪਟੀ ਮਿੱਤਰ, ਇਹ ਜਿਹੜੇ ਸੀਗੇ ਕੁਛ ਨਾਵਲ ਸੀਗੇ ਜਿਹੜੇ ਉਹਨਾਂ ਨੇ ਆਪਣੇ ਇਹਨਾਂ ਜਿਹੜੇ ਵਿਸ਼ੇ ਨੇ ਉਹਨਾਂ ਦੇ ਉੱਤੇ ਜਿਹੜੇ ਇਹ ਲਿਖੇ। ਚਰਨ ਸਿੰਘ ਸ਼ਹੀਦ ਨੇ ਵੀ ਦਲੇਰ ਕੌਰ, ਦੋ ਵਹੁਟੀਆਂ, ਸ਼ਰਾਬ ਕੌਰ, ਬੀਬੀ ਰਣਜੀਤ ਕੌਰ, ਇਸ ਤਰ੍ਹਾਂ ਦੇ ਜਿਹੜੇ ਨਾਵਲ ਨੇ ਉਹ ਲਿਖੇ ਇਹਨਾਂ ਵਿਸ਼ਿਆਂ ਉੱਤੇ। ਉਸ ਤੋਂ ਬਾਅਦ ਦੂਜਾ ਦੌਰ ਆਉਂਦਾ। ਦੂਜੇ ਦੌਰ ਦੇ ਵਿੱਚ ਕੀ ਹੈ? ਵਿਅਕਤੀਵਾਦੀ ਅਤੇ ਆਦਰਸ਼ਵਾਦੀ ਨਾਵਲ ਨੇ ਜਿਹੜੇ ਉਹ ਲਿਖਣੇ ਸ਼ੁਰੂ ਹੋ ਗਏ। ਸਭ ਤੋਂ ਬਾਅਦ ਪਹਿਲਾਂ ਇਹ ਜਿਹੜੇ ਹੈਗੀ ਇਹਨਾਂ ਦੀ ਸ਼ੁਰੂਆਤ ਬਾਬਾ ਨਾਨਕ ਸਿੰਘ ਨੇ, ਇਹਨਾਂ ਦੀ ਸ਼ੁਰੂਆਤ ਨਾਨਕ ਸਿੰਘ ਨੇ ਕੀਤੀ ਸੀਗੀ। ਨਾਨਕ ਸਿੰਘ ਨੂੰ ਜਿਹੜਾ ਗਾ ਪੰਜਾਬੀ ਦਾ ਜਿਹੜਾ ਗਾ ਮਤਲਬ ਕਿ ਪੰਜਾਬੀ ਨਾਵਲ ਦਾ ਪਿਤਾਮਾ ਵੀ ਕਿਹਾ ਜਾਂਦਾ ਗਾ। ਨਾਨਕ ਸਿੰਘ ਨੂੰ ਪੰਜਾਬੀ ਨਾਵਲ ਦਾ ਪਿਤਾਮਾ ਨਾਨਕ ਸਿੰਘ ਨੂੰ ਬੋਲਿਆ ਜਾਂਦਾ ਗਾ। ਨਾਨਕ ਸਿੰਘ ਨੇ ਇੱਕ ਪਵਿੱਤਰ ਪਾਪੀ ਨਾਵਲ ਸੀਗਾ ਜਿਹੜਾ ਉਹ ਲਿਖਿਆ ਸੀਗਾ, ਜਿਹਦੇ ਵਿੱਚ ਕੀ ਹੈਗਾ ਵਿਅਕਤੀ ਦੇ ਉੱਤੇ ਅਤੇ ਆਦਰਸ਼ਵਾਦੀ ਨਾਵਲ ਦੇ ਉੱਤੇ ਜਿਹੜੀ ਹੈਗੀ ਉਹ ਕੱਸਿਆ ਜਾਂਦਾ ਗਾ, ਮਤਲਬ ਕਿ ਉਹਨਾਂ ਨੂੰ ਉਹਦੇ ਵਿੱਚ ਹੈਗਾ ਜਿਹੜਾ ਵਿਅਕਤੀ ਦੇ ਨਾਲ ਰਿਲੇਟ ਕੀਤਾ ਜਾਂਦਾ ਗਾ। ਅਤੇ ਸੰਤ ਸਿੰਘ ਸੇਖੋਂ ਨੇ ਵੀ ਵਿਅਕਤੀਵਾਦੀ ਮਤਲਬ ਕਿ ਕਾਫੀ ਜਿਹੜੇ ਹੈਗੇ ਉਹ ਨਾਵਲ ਲਿਖੇ, ਜਸਵੰਤ ਸਿੰਘ ਕੰਵਲ ਨੇ ਵੀ। ਉਸ ਤੋਂ ਬਾਅਦ ਤੀਸਰਾ ਦੌਰ ਆਉਂਦਾ ਗਾ। ਤੀਸਰੇ ਦੌਰ ਦੇ ਵਿੱਚ ਕੀ ਹੈ? ਯਥਾਰਥਵਾਦੀ ਜਿਹੜੇ ਹੈ ਵਿਸ਼ੇ ਸ਼ੁਰੂ ਹੋ ਗਏ, ਪ੍ਰਗਤੀਵਾਦੀ ਨਾਵਲ ਸ਼ੁਰੂ ਹੋ ਗਏ। ਇਹਦੇ ਵਿੱਚ ਕੀ ਸੀਗੇ? ਜਿਹੜੇ ਕਿ ਸਾਡੇ ਸਮਾਜ ਦੇ ਵਿੱਚ ਚੀਜ਼ਾਂ ਚੱਲ ਰਹੀਆਂ ਨੇ ਉਹਨੂੰ ਕੀ ਹੈਗਾ ਵੀ ਲੈ ਕੇ ਆਉਣਾ, ਵੀ ਜਿੱਦਾਂ ਦੀ ਸੱਚਾਈ ਹੈਗੀ ਹੈਗੀ ਉੱਦਾਂ ਦੀ ਸੱਚਾਈ ਹੈਗੀ ਲੋਕਾਂ ਸਾਹਮਣੇ ਪੇਸ਼ ਕਰਨਾ। ਇਹ ਗੁਰਦਿਆਲ ਸਿੰਘ, ਨਿਰੰਜਨ ਤਸਨੀਮ, ਅੰਮ੍ਰਿਤਾ ਪ੍ਰੀਤਮ, ਇਹਨਾਂ ਨੇ ਕੀ ਹੈਗਾ ਅੰਮ੍ਰਿਤਾ ਪ੍ਰੀਤਮ ਜਿਹੜੇ ਆ ਦੂਜੇ ਦੌਰ ਦੀ ਵੀ ਜਿਹੜੀ ਹੈਗੀ ਕਿ ਉਹ ਮੰਨੀ ਜਾਂਦੀ ਹੈ ਨਾਵਲਕਾਰ। ਉਸ ਤੋਂ ਬਾਅਦ ਚੌਥੇ ਦੌਰ ਦੇ ਜਿਹੜਾ ਉੱਤਰ ਯਥਾਰਥਵਾਦੀ ਨਾਵਲ, ਇਹਨਾਂ ਨੂੰ ਇਹਨਾਂ ਦੇ ਵਿੱਚੋਂ ਕੁਛ ਚੇਂਜ ਕਰਕੇ ਇਹਨੂੰ ਹੋਰ ਵਧੀਆ ਬਣਾ ਕੇ ਹੋਰ ਮਤਲਬ ਕਿ ਤਰੀਕੇ ਨਾਲ ਬਲਦੇਵ ਸਿੰਘ ਨੇ ਮਤਲਬ ਕਿ ਨਾਵਲ ਲਿਖੇ, ਜਿਹਦੇ ਵਿੱਚ ਲਾਲ ਬੱਤੀ ਨਾਲ ਨਾਵਲ ਲਿਖਿਆ ਉਹਨਾਂ ਨੇ। ਮਿੱਤਰ ਸੈਨ ਮੀਤ ਨੇ ਨਾਵਲ ਲਿਖੇ, ਇੰਦਰ ਸਿੰਘ ਖਾਮੋਸ਼ ਨੇ ਨਾਵਲ ਲਿਖੇ। ਇਹ ਸਾਡੇ ਹੈਗੇ ਤੇ ਚਾਰ ਮਤਲਬ ਕਿ ਦੌਰ ਦੇ ਜਿਹੜੇ ਹੈਗੇ ਨਾਵਲਕਾਰ ਮੰਨੇ ਜਾਂਦੇ ਹੈਗੇ, ਜਿਨ੍ਹਾਂ ਨੇ ਆਪਣੇ ਆਪਣੇ ਦੌਰ ਦੇ ਵਿੱਚ ਅਲੱਗ-ਅਲੱਗ ਦੌਰਾਂ ਦੇ ਵਿੱਚ ਉਹਨਾਂ ਦੇ ਵਿਸ਼ੇ ਹੈਗੇ ਜਿਹੜੇ ਉਹ ਚੇਂਜ ਕੀਤੇ। ਜਿੱਦਾਂ ਜਿੱਦਾਂ ਦੇ ਹਾਲਾਤ ਹੋਏ ਉੱਦਾਂ ਉੱਦਾਂ ਦੇ ਉਹਨਾਂ ਨੇ ਜਿਹੜੇ ਆਪਣੇ ਵਿਸ਼ੇ ਬਦਲਣੇ ਸ਼ੁਰੂ ਕਰ ਦਿੱਤੇ। ਇਹ ਸਾਡੇ ਹੈਗੇ ਸੀਗੇ ਜਿਹੜੇ ਕੁਐਸਚਨ, ਮਤਲਬ ਕਿ ਜਿਹੜਾ ਜਾਣਕਾਰੀ ਸੀਗੀ ਇਹ ਹੈਗੀ ਪੰਜਾਬੀ ਨਾਵਲ ਦਾ ਜਿਹੜਾ ਭਾਗ ਹੈਗਾ, ਪੰਜਾਬੀ ਨਾਵਲ ਕਿੱਥੋਂ ਆਇਆ, ਕਿਵੇਂ ਆਇਆ, ਕੀ ਉਹਦਾ ਗਲਪ ਹੈਗਾ, ਕੀ ਗਲਪ ਦੇ ਕੀ ਮਤਲਬ ਕਿ ਉਹਦੇ ਵਿੱਚ ਜਿਹੜੇ ਹੈਗੇ ਕਿਸ ਚੀਜ਼ 'ਤੇ ਆਧਾਰਿਤ ਹੁੰਦਾ ਗਾ, ਰੂਪ ਕਿੰਨੇ ਹੁੰਦੇ ਹੈਗੇ, ਇਹ ਚੀਜ਼ਾਂ ਜਿਹੜੀਆਂ ਸਾਰੀਆਂ ਅਸੀਂ ਨੇ ਪੜ੍ਹ ਲਈਆਂ। ਉਸ ਤੋਂ ਬਾਅਦ ਅਸੀਂ ਕੀ ਕਹਿੰਦੇ ਹੈਗੇ ਜਿਹੜੇ ਇਹਨਾਂ ਦੇ ਜਿਹੜੇ ਮਤਲਬ ਕਿ ਜਿਨ੍ਹਾਂ ਜਿਨ੍ਹਾਂ ਨੇ ਇਹਦੇ ਬਾਰੇ ਲਿਖਿਆ ਉਹ ਚੀਜ਼ਾਂ ਪੜ੍ਹਾਂਗੇ।
ਨਾਵਲ 'ਤੇ ਆਧਾਰਿਤ ਜਿਵੇਂ ਆਪਾਂ ਕਹਿੰਦੇ ਹਾਂਗੇ ਪ੍ਰਸ਼ਨ ਹੋ ਗਏ, ਜਿਵੇਂ ਜਿਵੇਂ ਜਿਹੜੇ ਨਾਵਲਕਾਰ ਹੋਏ ਹੈਗੇ, ਸਭ ਤੋਂ ਪਹਿਲਾਂ ਜਿਹੜਾ ਨਾਵਲਕਾਰ ਹੋਇਆ ਗਾ ਉਹ ਨਾਨਕ ਸਿੰਘ ਬੜਾ ਮੰਨੇ ਜਾਂਦੇ ਹੈਗੇ। ਨਾਨਕ ਸਿੰਘ ਜਿਹੜੇ ਹੈਗੇ, ਉਹਨਾਂ ਦਾ ਜੀਵਨ ਕਾਲ ਜੇ ਦੇਖੀਏ 1857 ਤੋਂ 1971 ਤੱਕ ਦਾ ਜਿਹੜਾ ਹੈਗਾ ਮੰਨਿਆ ਜਾਂਦਾ ਗਾ। ਨਾਨਕ ਸਿੰਘ ਇੱਕ ਹਿੰਦੂ ਪਰਿਵਾਰ ਵਿੱਚ ਜਨਮੇ ਸਨ, ਠੀਕ ਆ। ਉਹਨਾਂ ਦਾ ਜਿਹੜਾ ਬਚਪਨ ਦਾ ਨਾਮ ਸੀ ਹੰਸਰਾਜ ਸੀਗਾ। ਨਾਨਕ ਸਿੰਘ ਦਾ ਬਚਪਨ ਦਾ ਨਾਮ ਹੰਸਰਾਜ ਸੀਗਾ ਅਤੇ ਅੰਮ੍ਰਿਤ ਛਕ ਕੇ ਉਹ ਹੰਸਰਾਜ ਤੋਂ ਨਾਨਕ ਸਿੰਘ ਬਣ ਗਏ। ਜਦੋਂ ਉਹਨਾਂ ਨੇ ਅੰਮ੍ਰਿਤ ਛਕ ਲਿਆ ਤਾਂ ਉਹ ਹੰਸਰਾਜ ਤੋਂ ਕੀ ਹੋ ਗਏ? ਨਾਨਕ ਸਿੰਘ ਹੋ ਗਏ। ਅਤੇ ਉਹਨਾਂ ਦੀ ਧਾਰਮਿਕ ਗੀਤਾਂ ਦੀ ਇੱਕ ਰਚਨਾ ਸਤਿਗੁਰੂ ਮਹਿਮਾ ਪ੍ਰਕਾਸ਼ਿਤ ਹੋਈ। ਉਹਨਾਂ ਨੇ ਲਿਖਿਆ, ਉਹਨਾਂ ਦੀ ਧਾਰਮਿਕ ਗੀਤਾਂ ਦੀ ਇੱਕ ਰਚਨਾ ਮਤਲਬ ਕਿ ਸਤਿਗੁਰੂ ਮਹਿਮਾ ਪ੍ਰਕਾਸ਼ਿਤ ਹੋਈ। ਨਾਵਲਾਂ ਦੇ ਵਿੱਚ ਉਹਨਾਂ ਨੇ ਉਸ ਸਮੇਂ ਦੀਆਂ ਜਿਹੜੀਆਂ ਜਟਿਲ ਸਮੱਸਿਆਵਾਂ ਸੀ, ਉਸ ਸਮਾਜ ਦੇ ਵਿੱਚ, ਉਦੋਂ ਸਮਾਜ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਚੱਲ ਰਹੀਆਂ ਸੀ, ਤਾਂ ਉਹਨਾਂ ਨੇ ਉਹਦੇ 'ਤੇ ਕੀ ਹੈਗਾ ਗੱਲਬਾਤ ਕੀਤੀ। ਜਿਵੇਂ ਕਿ ਬਾਲ ਵਿਆਹ ਹੋ ਗਿਆ, ਉਸ ਸਮੇਂ ਬਾਲ ਵਿਆਹ ਬਹੁਤ ਜ਼ਿਆਦਾ ਕੀਤੇ ਜਾਂਦੇ ਸੀ, ਅਧੇੜ ਵਿਆਹ, ਵੇਸ਼ਵਾ ਗਮਨੀ, ਸ਼ਰਾਬਨੋਸ਼ੀ, ਜਾਤ ਪਾਤ, ਬਾਲ ਵਿਧਵਾ ਵਿਆਹ, ਬਾਲ ਵਿਧਵਾ ਦਾ ਜੀਵਨ, ਧਾਰਮਿਕ ਪਖੰਡ, ਰਿਸ਼ਵਤਖੋਰੀ, ਗਰੀਬੀ, ਮਿਲਾਵਟ, ਹੈ ਨਾ, ਅਤੇ ਸਮਗਲਿੰਗ ਆਦਿ ਜਿਹੜੀ ਸਮੱਸਿਆਵਾਂ ਨੂੰ ਉਹਨਾਂ ਨੇ ਕੀ ਹੈਗਾ ਆਪਣੇ ਜਿਹੜੇ ਉਹਨਾਂ ਚੀਜ਼ਾਂ ਦੇ ਵਿੱਚ ਜਿਹੜਾ ਹੈਗਾ ਪੇਸ਼ ਕੀਤਾ। ਤਾਂ ਜਿਹੜੇ ਨਾਵਲ ਸੀਗਾ, ਮਤਲਬ ਕਿ ਨਾਵਲ ਜਿਹੜੇ ਉਹਨਾਂ ਨੇ ਲਿਖੇ ਸੀਗੇ ਨਾਨਕ ਸਿੰਘ ਨੇ, ਉਹ ਨਾਵਲ ਜਿਵੇਂ ਮਤਰੇਈ ਮਾਂ 1924 ਦੇ ਵਿੱਚ ਲਿਖਿਆ ਉਹਨਾਂ ਨੇ, ਉਹਨਾਂ ਦਾ ਪਹਿਲਾ ਨਾਵਲ ਸੀਗਾ ਇਹ। ਆਦਮਖੋਰ, ਅੱਧ ਖਿੜਿਆ ਫੁੱਲ, ਅੱਗ ਦੀ ਖੇਡ, ਅਣਸੀਤੇ ਜ਼ਖਮ, ਚਿੱਟਾ ਲਹੂ, ਗਗਨ ਦਮਾਨ ਬਾਝੋਂ, ਗਰੀਬ ਦੀ ਦੁਨੀਆ, ਇਹ ਨਾਵਲਾਂ ਦੇ ਨਾਮ ਨੇ, ਯਾਦ ਰੱਖਣਾ। ਕਈ ਵਾਰ ਕੁਐਸਚਨ ਇੱਦਾਂ ਆ ਜਾਂਦਾ ਕਿ ਵੀ ਇਹ ਇਹਨਾਂ ਦੇ ਵਿੱਚੋਂ ਇੱਕ ਨਾਵਲ ਦਾ ਨਾਮ ਪੁੱਛ ਲਿਆ ਜਾਂਦਾ ਵੀ ਕਿਹਦਾ ਹੈਗਾ, ਜਾਂ ਫਿਰ ਨਾਨਕ ਸਿੰਘ ਦਾ ਇਹਨਾਂ ਦੇ ਵਿੱਚੋਂ ਕਿਹੜਾ ਨਾਵਲ ਹੈਗਾ, ਚਾਰ ਆਪਸ਼ਨਾਂ ਦਿੱਤੀਆਂ ਜਾਂਦੀਆਂ ਨੇ। ਇੱਕ ਮਿਆਨ ਦੋ ਤਲਵਾਰਾਂ ਜਿਹੜਾ ਇਤਿਹਾਸਕ ਨਾਵਲ ਮੰਨਿਆ ਜਾਂਦਾ ਗਾ, ਜਿਹਦੇ ਵਿੱਚ ਭਾਰਤੀ ਸਾਹਿਤ ਅਕਾਦਮੀ ਅਵਾਰਡ ਵੀ ਉਹਨਾਂ ਨੂੰ ਮਿਲਿਆ ਗਾ, 1961 ਦੇ ਵਿੱਚ ਮਿਲਿਆ ਸੀਗਾ ਇਹ। ਕਾਗਜ਼ਾਂ ਦੀ ਬੇੜੀ, ਕਟੀ ਹੋਈ ਪਤੰਗ, ਖੂਨ ਦੇ ਸੋਲੇ, ਕੋਈ ਹਰਿਆ ਬੂਟਾ ਰਿਓ ਰੀ, ਲਵ ਮੈਰਿਜ, ਮੱਝਧਾਰ, ਪਵਿੱਤਰ ਪਾਪੀ, ਪਿਆਰ ਦੀ ਦੁਨੀਆ, ਇਹ ਸਾਰੇ ਜਿਹੜੇ ਨਾਵਲ ਸੀਗੇ ਇਹ ਨਾਨਕ ਸਿੰਘ ਦੇ ਲਿਖੇ ਹੋਏ ਸੀ। ਅਤੇ ਇਹ ਨਾਨਕ ਸਿੰਘ ਬਾਰੇ ਜਿਹੜੀ ਸੀਗੀ ਇਹ ਜਾਣਕਾਰੀ ਸੀਗੀ। ਉਸ ਤੋਂ ਬਾਅਦ ਅਸੀਂ ਅੱਗੇ ਕਰਾਂਗੇ ਜਿਹੜਾ ਉਹ ਕਰਾਂਗੇ ਜਸਵੰਤ ਸਿੰਘ ਕੰਵਲ। ਜਸਵੰਤ ਸਿੰਘ ਕੰਵਲ ਦਾ ਜੇ ਜੀਵਨ ਦੇਖੀਏ, ਜੀਵਨ ਕਾਲ ਉਹਨਾਂ ਦਾ 27 ਜੂਨ 1919 ਤੋਂ ਲੈ ਕੇ 1 ਫਰਵਰੀ 2020 ਤੱਕ ਦਾ ਰਿਹਾ। ਅਤੇ ਉਹਨਾਂ ਨੂੰ ਕੀ ਨਾਵਲਕਾਰ ਨਾਨਕ ਸਿੰਘ ਦਾ ਜਿਹੜਾ ਵਾਰਸ ਕਿਹਾ ਜਾਂਦਾ ਗਾ। ਜਸਵੰਤ ਸਿੰਘ ਨੂੰ ਕੁਐਸਚਨ ਵੀ ਆ ਸਕਦਾ ਗਾ, ਨਾਵਲਕਾਰ ਨਾਨਕ ਸਿੰਘ ਜਸਵੰਤ ਸਿੰਘ ਨੂੰ ਨਾਨਕ ਸਿੰਘ ਦਾ ਕੀ ਕਿਹਾ ਜਾਂਦਾ ਹੈ? ਵਾਰਸ ਕਿਹਾ ਜਾਂਦਾ ਹੈ। ਜਾਂ ਫਿਰ ਜਸਵੰਤ ਸਿੰਘ ਨੂੰ ਨਾਨਕ ਸਿੰਘ ਦਾ ਕੀ ਕਿਹਾ ਜਾਂਦਾ ਹੈ? ਵਾਰਸ ਕਿਹਾ ਜਾਂਦਾ ਹੈ।
ਵਾਰਸ ਕਿਸ ਨੂੰ ਕਿਹਾ ਜਾਂਦਾ ਹੈ? ਜਸਵੰਤ ਸਿੰਘ ਕੰਵਲ ਨੂੰ, ਹੈ ਨਾ। ਨਾਨਕ ਸਿੰਘ ਦਾ ਵਾਰਸ ਕਿਸ ਨੂੰ ਕਿਹਾ ਜਾਂਦਾ ਹੈ? ਜਸਵੰਤ ਸਿੰਘ ਕੰਵਲ ਨੂੰ। ਇੱਦਾਂ ਵੀ ਆ ਸਕਦਾ ਗਾ। ਉਸਨੇ ਮਾਲਵੇ ਦੇ ਪੇਂਡੂ ਜੀਵਨ ਨੂੰ ਆਪਣੇ ਨਾਵਲਾਂ ਦੀ ਆਧਾਰ ਭੂਮੀ ਬਣਾਇਆ, ਕਿਉਂਕਿ ਜਿਹੜੇ ਉਹ ਮਾਲਵੇ ਇਲਾਕੇ ਨਾਲ ਸੰਬੰਧ ਰੱਖਦੇ ਸੀ ਅਤੇ ਉਹ ਪੇਂਡੂ ਜੀਵਨ ਦੇ ਜਿਹੜੇ ਕੁਛ ਵਿਸ਼ੇ ਸੀ, ਉਹਨਾਂ ਨੂੰ ਹੀ ਆਪਣਾ ਕੀ ਹੈਗਾ ਨਾਵਲਾਂ ਦਾ ਉਹਨਾਂ ਨੇ ਆਧਾਰ ਬਣਾਇਆ। ਅਤੇ ਨਾਨਕ ਸਿੰਘ ਜਿੱਥੇ ਸਮਾਜ ਸੁਧਾਰ 'ਤੇ ਜ਼ਿਆਦਾ ਜ਼ੋਰ ਦਿੰਦੇ ਸੀ, ਸਮਾਜ ਸੁਧਾਰ 'ਤੇ ਜ਼ਿਆਦਾ ਜ਼ੋਰ ਦਿੰਦੇ ਸੀਗੇ, ਉੱਥੇ ਹੀ ਕੰਵਲ ਸੀ ਜਿਹੜੇ ਉਹ ਗਲਪ ਨੂੰ ਮਾਧਿਅਮ ਬਣਾ ਕੇ ਸਮਾਜਵਾਦੀ ਯਥਾਰਥਵਾਦ ਦਾ ਜਿਹੜਾ ਕੀ ਸੀਗਾ ਪ੍ਰਚਾਰ ਕਰਦੇ ਸੀਗੇ। ਉਹ ਸਮਾਜ ਦੇ ਜਿਹੜੇ ਸੁਧਾਰ ਸੀਗੇ, ਉਹਨਾਂ ਉੱਤੇ ਜ਼ਿਆਦਾ ਜ਼ੋਰ ਦਿੰਦੇ ਸੀ ਅਤੇ ਜਿਹੜੇ ਕੰਵਲ ਸੀ ਇਹ ਗਲਪ ਨੂੰ ਆਪਣਾ, ਮਤਲਬ ਕਿ ਨਾਵਲ ਨੂੰ ਆਪਣਾ ਆਧਾਰ ਬਣਾ ਕੇ ਜਿਹੜੇ ਸਮਾਜਵਾਦੀ ਜਿਹੜੇ ਮੁੱਦੇ ਸੀ, ਸੱਚਾਈ ਸੀਗੀ ਜਿਹੜੀ, ਉਹਨਾਂ ਨੂੰ ਆਪਣੇ ਨਾਵਲਾਂ ਦੇ ਵਿੱਚ ਪੇਸ਼ ਕਰਦੇ ਸੀਗੇ। ਉਹ ਮੂਲ ਰੂਪ ਵਿੱਚ ਮਾਰਕਸਵਾਦ ਤੋਂ ਵੀ ਪ੍ਰਭਾਵਿਤ ਸਨ ਅਤੇ ਉਹਨਾਂ ਦੇ ਜਿਹੜੇ ਨਾਵਲ ਸੀ ਉਹ ਹੈ ਸੀ ਸੱਚ ਨੂੰ ਫਾਂਸੀ, ਪਹਿਲਾ ਨਾਵਲ ਉਹਨਾਂ ਨੇ ਲਿਖਿਆ ਸੀਗਾ, ਫਿਰ ਪਾਲੀ, ਫਿਰ ਪੂਰਨਮਾਸ਼ੀ, ਰਾਤ ਬਾਕੀ ਹੈ, ਸਿਵਲ ਲਾਈਨਜ਼, ਰੂਪਧਾਰਾ, ਹਾਣੀ ਮਿੱਤਰ ਪਿਆਰੇ ਨੂੰ, ਲਹੂ ਦੀ ਲੋ, ਐਨਿਆਂ ਵਿੱਚੋਂ ਉੱਠੇ ਸੂਰਮਾ, ਤੋਸ਼ਾਲੀ ਦੀ ਹੰਸੋ। ਭਾਰਤੀ ਸਾਹਿਤ ਅਕਾਦਮੀ ਅਵਾਰਡ ਮਿਲਿਆ ਸੀਗਾ ਇਹਨੂੰ, ਤੋਸ਼ਾਲੀ ਦੀ ਹੰਸੋ ਨੂੰ, 1997 ਦੇ ਵਿੱਚ। ਅੰਮ੍ਰਿਤਾ ਪ੍ਰੀਤਮ, ਉਸ ਤੋਂ ਬਾਅਦ ਆਪਾਂ ਕਰ ਦਿਆਂਗੇ ਅੰਮ੍ਰਿਤਾ ਪ੍ਰੀਤਮ। ਇਹ ਹੈਗਾ ਸੀਗਾ, ਵੈਸੇ ਅੰਮ੍ਰਿਤਾ ਪ੍ਰੀਤਮ ਆਪਾਂ ਨੂੰ ਉਹਦੇ 'ਚ ਸਿਲੇਬਸ ਦੇ ਵਿੱਚ ਦਿੱਤੀ ਨਹੀਂ ਹੋਈ, ਚਲੋ ਆਪਾਂ ਅੰਮ੍ਰਿਤਾ ਪ੍ਰੀਤਮ ਕਰ ਲੈਂਦੇ ਹੈਗੇ। ਇਹਦੇ ਨਾਵਲ ਹੀ ਨੇ। ਇਹਨਾਂ ਦਾ ਜੀਵਨ ਕਾਲ 1919 ਤੋਂ ਲੈ ਕੇ 2005 ਤੱਕ ਦਾ ਰਿਹਾ ਸੀਗਾ। ਇਹਨਾਂ ਦੇ ਨਾਵਲ ਸੀਗੇ ਜੈ ਸ਼੍ਰੀ 1946 ਦੇ ਵਿੱਚ, ਡਾਕਟਰ ਦੇਵ 1959 ਦੇ 49 ਦੇ ਵਿੱਚ, ਪਿੰਜਰ, ਇਹਨਾਂ ਨੇ ਪਿੰਜਰ ਲਿਖਿਆ ਸੀ 1950 ਦੇ ਵਿੱਚ, ਇੱਕ ਸੀ ਅਨੀਤਾ 1964 ਦੇ ਵਿੱਚ, ਚੱਕ ਨੰਬਰ 36 1964 ਦੇ ਵਿੱਚ, ਦਿੱਲੀ ਦੀਆਂ ਗਲੀਆਂ 1968 ਦੇ ਵਿੱਚ। ਜਿਹੜੇ ਇਹ ਸੀਗੇ ਨਾਵਲ ਅੰਮ੍ਰਿਤਾ ਪ੍ਰੀਤਮ ਵੱਲੋਂ ਲਿਖੇ ਗਏ ਨਾਵਲ ਸੀਗੇ। ਸਾਡਾ ਅਗਲਾ ਨਾਵਲਕਾਰ ਹੈਗਾ ਗਾ ਨਰਿੰਦਰਪਾਲ ਸਿੰਘ, ਜਿਹਦਾ ਜੀਵਨ ਕਾਲ 1923 ਤੋਂ 2003 ਤੱਕ ਦਾ ਜਿਹੜਾ ਸੀਗਾ ਰਿਹਾ ਸੀਗਾ। ਉਹਨਾਂ ਨੇ ਆਪਣੇ ਨਾਵਲਾਂ ਦੇ ਵਿੱਚ ਉਹਨਾਂ ਦੇ ਵਰਤਮਾਨ ਜ਼ਿੰਦਗੀ ਦੇ ਜਿਹੜੇ ਯਥਾਰਥ ਨੂੰ ਪੇਸ਼ ਕੀਤਾ ਸੀ, ਜਿਹੜਾ ਜਿੱਦਾਂ ਦੀ ਉਹਨਾਂ ਦੀ ਜ਼ਿੰਦਗੀ ਚੱਲ ਰਹੀ ਸੀਗੀ, ਉੱਦਾਂ ਦੀ ਜਿਹੜੀ ਸੱਚਾਈ ਹੈਗੀ ਜਿਹੜੀ ਉਹਨਾਂ ਨੇ ਨਾਵਲਾਂ ਦੇ ਵਿੱਚ ਆਪਣੀ ਪੇਸ਼ ਕੀਤੀ ਸੀਗੀ। ਇਤਿਹਾਸਕ ਪੱਖੋਂ ਉਹਨਾਂ ਦੇ ਨਾਵਲਾਂ ਵਿੱਚ ਸਿੱਖਾਂ ਦੀ ਸ਼ਕਤੀ ਦੀ ਉਤਪਤੀ ਤੋਂ ਲੈ ਕੇ ਸਿੱਖ ਪੰਥ ਦੇ ਖੇਰੂ ਖੇਰੂ ਹੋ ਜਾਣ ਤੱਕ ਦੀਆਂ ਜਿਹੜੀਆਂ ਘਟਨਾਵਾਂ ਨੂੰ ਦਰਸਾਇਆ ਗਿਆ ਹੈਗਾ। ਉਹਨਾਂ ਨੇ ਸੱਚਾਈ ਨੂੰ ਆਪਣੇ ਜਿਹੜੇ ਨਾਵਲਾਂ ਦੇ ਵਿੱਚ ਜ਼ਿਆਦਾਤਰ ਬਿਆਨ ਕੀਤਾ। ਜਿਹੜੇ ਇਤਿਹਾਸਕ ਪੱਖੋਂ ਵੀ ਜਿਹੜੇ ਉਹਨਾਂ ਨੇ ਜਿਹੜੇ ਨਾਵਲ ਲਿਖੇ ਨੇ, ਨਾਵਲਾਂ ਦੇ ਵਿੱਚ ਜਿਹੜੇ ਸਿੱਖਾਂ ਦੀ ਜਿਹੜੀ ਸ਼ਕਤੀ ਦੀ ਕਿਵੇਂ ਉਹਨਾਂ ਦੀ ਉਤਪਤੀ ਹੋਈ, ਕਿਵੇਂ ਉਹ ਮਤਲਬ ਕਿ ਉਤਪਤੀ ਹੋਣ ਦੇ ਨਾਲ ਨਾਲ ਕਿਵੇਂ ਉਹ ਖੇਰੂ ਖੇਰੂ ਹੋਏ, ਕਿੱਦਾਂ ਦੀ ਉਹਨਾਂ ਦੀ ਜਿਹੜੀ ਦੁਰਦਸ਼ਾ ਰਹੀ, ਉਹ ਸਾਰੀਆਂ ਚੰਗੇ ਹੋਣ ਤੋਂ ਮਾੜੇ ਤੱਕ ਦੀ ਜਿਹੜੇ ਹਾਲਾਤ ਸੀਗੇ, ਉਹਨਾਂ ਦੀ ਘਟਨਾਵਾਂ ਬਾਰੇ ਉਹਨਾਂ ਨੂੰ ਆਪਣੇ ਨਾਵਲਾਂ ਦੇ ਵਿੱਚ ਦਰਸਾਇਆ। ਜਿਹੜੇ ਉਹਨਾਂ ਦਾ ਨਾਵਲ ਸੀਗਾ ਉਹ ਸੈਨਾਪਤੀ ਸੀਗਾ 1900।
1949 ਦੇ ਵਿੱਚ ਸੈਨਾਪਤੀ ਜਿਹੜਾ ਸੀਗਾ ਉਹਨਾਂ ਨੇ ਨਾਵਲ ਲਿਖਿਆ। ਉਸ ਤੋਂ ਬਾਅਦ 39 ਵਰ੍ਹੇ 1951 ਦੇ ਵਿੱਚ, ਅਮਨ ਦੇ ਰਾਹ 1957 ਦੇ ਵਿੱਚ, ਥੰਨਿਓ ਤਿੱਖੀ 1959 ਦੇ ਵਿੱਚ, ਵਾਲੋ ਨਿੱਕੀ 1960 ਦੇ ਵਿੱਚ, ਏਤੀ ਮਰਗ ਜਾਣਾ 1960 ਦੇ ਵਿੱਚ ਵੀ, ਇੱਕ ਸਰਕਾਰ ਬਾਝੋਂ 1961 ਦੇ ਵਿੱਚ ਅਤੇ ਸਿਰ ਦੀਜੀਏ ਕਾਨ ਨਾ ਕੀਜੀਏ 1972 ਦੇ ਵਿੱਚ ਅਤੇ ਬਾਬਾ ਮੁਹਾਜ਼ਾ ਹੋਸ਼ਿਆਰ, ਬਾ ਮੁਹਾਜ਼ਾ ਹੋਸ਼ਿਆਰ 1975 ਦੇ ਵਿੱਚ। ਭਾਰਤੀ ਸਾਹਿਤ ਅਕਾਦਮੀ ਅਵਾਰਡ ਵੀ ਮਿਲਿਆ ਸੀ ਉਹਨਾਂ ਨੂੰ 1976 ਦੇ ਵਿੱਚ। ਉਹਨਾਂ ਨੇ ਬਾ ਮੁਹਾਜ਼ਾ ਹੋਸ਼ਿਆਰ 1975 ਦੇ ਵਿੱਚ ਲਿਖਿਆ ਅਤੇ 76 ਦੇ ਵਿੱਚ ਉਹਨਾਂ ਨੂੰ ਸਾਹਿਤ ਅਕਾਦਮੀ ਅਵਾਰਡ ਜਿਹੜਾ ਸੀਗਾ ਉਹ ਮਿਲ ਗਿਆ ਸੀਗਾ। ਉਸ ਤੋਂ ਬਾਅਦ ਆਪਾਂ ਕਰਾਂਗੇ ਜੀ ਰਾਮ ਸਰੂਪ ਅਣਖੀ। ਇਹਨਾਂ ਦਾ ਜੀਵਨ ਕਾਲ 1932 ਤੋਂ ਲੈ ਕੇ 2010 ਤੱਕ ਦਾ ਰਿਹਾ ਸੀਗਾ। ਉਹਨਾਂ ਨੇ ਨਾਵਲ ਦਾ ਜਿਹੜਾ ਵਿਸ਼ਾ ਸੀਗਾ ਆਪਣਾ, ਉਹ ਉਹਨਾਂ ਨੇ ਪਾਤਰ ਅਤੇ ਤਮਾਮ ਤਾਣਾ ਬਾਣਾ ਜਿਹੜਾ ਮਾਲਵੇ ਦੇ ਕੁਝ ਕੁ ਪਿੰਡਾਂ ਦੁਆਲੇ ਹੀ ਜਿਹੜਾ ਘੁੰਮਦਾ ਗਾ। ਜਿਹੜਾ ਉਹਨਾਂ ਦੇ ਨਾਵਲਾਂ ਦਾ ਜਿਹੜਾ ਵਿਸ਼ਾ ਗਾ, ਪਾਤਰ ਨੇ ਉੱਥੇ ਦੇ, ਮਤਲਬ ਕਿ ਜਿਹੜੇ ਮਾਲਵੇ ਇਲਾਕੇ ਦੇ ਜਿਹੜੇ ਪਿੰਡ ਨੇ ਉਹਨਾਂ ਦੇ ਆਲੇ ਦੁਆਲੇ ਹੀ ਉਹਨਾਂ ਦਾ ਜਿਹੜਾ ਗਾ, ਜਿਹੜੇ ਨਾਵਲ ਦੀ ਜਿਹੜੇ ਵਿਸ਼ੇ ਨੇ ਉਹ ਘੁੰਮਦੇ ਹੈਗੇ। ਇਸ ਵਿੱਚ ਮੁੱਖ ਤੌਰ 'ਤੇ ਪੂੰਜੀਵਾਦ ਦੀ ਮਾਰ ਹੇਠ ਆਏ ਹਰੇ ਇਨਕਲਾਬ ਤੋਂ ਬਾਅਦ ਕਿਸਾਨੀ ਪੇਂਡੂ ਸਮਾਜ ਦੀ ਜਿਹੜੀ ਟੁੱਟ ਭੱਜ ਅਤੇ ਰਿਸ਼ਤਿਆਂ ਵਿੱਚ ਆਏ ਨਿਘਾਰ ਨੂੰ ਬੜੀ ਸ਼ਿੱਦਤ ਨਾਲ ਚਿਤਾਰਿਆ ਗਿਆ ਹੈਗਾ ਕਿ ਰਾਮ ਸਰੂਪ ਅਣਖੀ ਜੀ ਨੇ ਉਹਨਾਂ ਦੇ ਜਿਹੜੇ ਮਤਲਬ ਕਿ ਸਮਾਜ ਦੇ ਵਿੱਚ ਸਾਡੀ ਖੇਤੀਬਾੜੀ ਨਾਲ ਰਿਲੇਟਡ ਜਿਹੜੇ ਕਿੱਦਾਂ ਦੇ ਮੁੱਦੇ ਹੁੰਦੇ ਹੈਗੇ, ਉਹਨਾਂ ਦੇ ਰਿਸ਼ਤਿਆਂ ਦੇ ਵਿੱਚ ਕਿੱਦਾਂ ਦੇ ਸਮੱਸਿਆਵਾਂ ਆਉਂਦੀਆਂ ਨੇ, ਉਹਨਾਂ ਦੇ ਕਿਵੇਂ ਉਹਨਾਂ ਨੂੰ ਸ਼ਿੱਦਤ ਦੇ ਨਾਲ ਉਹਨਾਂ ਨੂੰ ਚੰਗੀ ਤਰ੍ਹਾਂ ਮਤਲਬ ਕਿ ਪਰੋਇਆ ਇੱਕ ਨਾਵਲ ਦੇ ਰੂਪ ਦੇ ਵਿੱਚ। ਇਹਨਾਂ ਨੇ ਜਿਹੜੇ ਨਾਵਲ ਲਿਖੇ ਸੀ, ਉਹ ਲਿਖਿਆ ਸੀ ਪ੍ਰਤਾਪੀ, ਦੁੱਲੇ ਦੀ ਢਾਬ, ਕੋਠਾ ਖੜਕ ਸਿੰਘ, ਜਿਹਨੂੰ ਕੋਠੇ ਖੜਕ ਸਿੰਘ ਨੂੰ ਕੀ ਹੈਗਾ ਭਾਰਤੀ ਸਾਹਿਤ ਅਕਾਦਮੀ ਅਵਾਰਡ ਵੀ ਮਿਲਿਆ ਸੀਗਾ 1987 ਦੇ ਵਿੱਚ। ਕੋਠੇ ਖੜਕ ਸਿੰਘ ਨੂੰ ਭਾਰਤੀ ਸਾਹਿਤ ਅਕਾਦਮੀ ਅਵਾਰਡ ਮਿਲਿਆ ਸੀ 1987 ਦੇ ਵਿੱਚ। ਅਗਲਾ ਜਿਹੜਾ ਇਹਨਾਂ ਨੇ ਲਿਖਿਆ ਸੀਗਾ ਜ਼ਮੀਨਾਂ ਵਾਲੇ, ਢਿੱਡ ਦੀ ਆਂਦਰ, ਜੱਸੀ ਸਰਪੰਚ, ਸਲਫਾਸ, ਜ਼ਖਮੀ ਅਤੀਤ, ਕੱਖਾਂ ਕਾਨਿਆਂ ਦਾ ਪੁਲ, ਕਣਕ ਦਾ ਕਤਲੇਆਮ, ਗੋਲੇ, ਇਹ ਜਿਹੜੇ ਸੀਗੇ ਇਹਨਾਂ ਨੇ ਲਿਖੇ ਸੀਗੇ। ਉਸ ਤੋਂ ਬਾਅਦ ਇੱਕ ਕਹਾਣੀ ਸੰਗ੍ਰਹਿ ਵੀ ਸੀਗੇ ਇਹਨਾਂ ਨੇ ਜਿਹੜੇ ਲਿਖਿਆ ਸੀ, ਸੁੱਤਾ ਨਾਗ 1966 ਦੇ ਵਿੱਚ, ਕੱਚਾ ਧਾਗਾ 1967 ਦੇ ਵਿੱਚ, ਟੀਸੀ ਦਾ ਬੇਰ 1970 ਦੇ ਵਿੱਚ, ਖਾਰਾ ਦੁੱਧ 1973 ਦੇ ਵਿੱਚ ਜਿਹੜੇ ਸੀਗੇ ਇਹ ਕਹਾਣੀ ਸੰਗ੍ਰਹਿ ਲਿਖਿਆ ਗਿਆ ਸੀਗਾ ਇਹਨਾਂ ਨੇ। ਉਸ ਤੋਂ ਬਾਅਦ ਆਉਂਦਾ ਜੀ ਸਾਡਾ ਨਾਵਲਕਾਰ ਗੁਰਦਿਆਲ ਸਿੰਘ। 1933 ਤੋਂ ਲੈ ਕੇ 2016 ਤੱਕ ਦਾ ਜਿਹੜਾ ਸੀ ਇਹਨਾਂ ਦਾ ਜੀਵਨ ਕਾਲ ਰਿਹਾ ਹੈਗਾ। ਇਹਨਾਂ ਨੇ ਗੁਰਦਿਆਲ ਸਿੰਘ ਨੂੰ ਪੰਜਾਬੀ ਨਾਵਲ ਵਿੱਚ ਆਲੋਚਨਾਤਮਕ ਯਥਾਰਥਵਾਦ ਦਾ ਜਨਮਦਾਤਾ ਮੰਨਿਆ ਜਾਂਦਾ ਗਾ। ਸਭ ਤੋਂ ਪਹਿਲਾਂ ਜੇ ਇਹਨਾਂ ਨੇ ਗੱਲ ਕੀਤੀ ਹੈਗੀ ਕਿਸੇ ਨੇ ਆਲੋਚਨਾਤਮਕ ਅਤੇ ਯਥਾਰਥਵਾਦ ਦੀ, ਤਾਂ ਗੁਰਦਿਆਲ ਸਿੰਘ ਨੇ ਹੀ ਲਿਖੀ ਹੈ ਅਤੇ ਯਥਾਰਥਵਾਦ ਦਾ ਜਿਹੜਾ ਗਾ ਇਹਨਾਂ ਨੂੰ ਪਿਤਾਮਾ ਵੀ ਮੰਨਿਆ ਜਾਂਦਾ ਗਾ। ਉਸਨੇ ਆਪਣੇ ਨਾਵਲਾਂ ਵਿੱਚ ਪੇਂਡੂ ਕਿਸਾਨੀ ਅਤੇ ਦੁਖਾਂਤ ਅਤੇ ਭਾਈਚਾਰਕ ਸਾਂਝ ਟੁੱਟ ਦੀ ਗੱਲ ਕੀਤੀ ਹੈਗੀ। ਉਹਨਾਂ ਨੇ ਆਪਣੇ ਜਿਹੜੇ ਸਮਾਜ ਦੇ ਵਿੱਚ ਮਤਲਬ ਕਿ ਜਿਹੜੀਆਂ ਗੱਲਾਂ ਹੋ ਰਹੀਆਂ ਨੇ ਪੇਂਡੂ ਸਮਾਜ ਦੀਆਂ, ਪੇਂਡੂ ਜੀਵਨ ਦੀਆਂ, ਮਤਲਬ ਕਿ ਪਿੰਡਾਂ ਦੇ ਘਰਾਂ ਦੀਆਂ ਜਿਹੜੀਆਂ ਗੱਲਾਂ ਨੇ ਕਿਸਾਨੀ ਨੂੰ ਲੈ ਕੇ, ਉਹ ਭਾਈਚਾਰਕ ਸਾਂਝ ਸਾਡੀ ਕਿੱਦਾਂ ਟੁੱਟ ਰਹੀ ਹੈਗੀ, ਠੀਕ ਆ, ਉਹਨੂੰ ਲੈ ਕੇ ਇਹਨਾਂ ਨੇ ਜਿਹੜੇ ਨਾਵਲ ਹੈਗੀ ਉਹ ਲਿਖੇ ਨੇ। ਗੁਰਦਿਆਲ ਸਿੰਘ ਦਾ ਜਿਹੜਾ ਪਹਿਲਾ ਨਾਵਲ ਸੀ ਮੜੀਆਂ ਦਾ ਦੀਵਾ 1964 ਦੇ ਵਿੱਚ, ਮਤਲਬ ਕਿ 1999 ਦੇ ਵਿੱਚ ਇਹਨਾਂ ਨੂੰ ਗਿਆਨਪੀਠ ਪੁਰਸਕਾਰ ਵੀ ਮਿਲਿਆ ਸੀਗਾ, ਠੀਕ ਹੈ। ਗਿਆਨਪੀਠ ਪੁਰਸਕਾਰ ਮਿਲਿਆ ਅਤੇ ਭਾਰਤੀ ਸਾਹਿਤ ਅਕਾਦਮੀ ਅਵਾਰਡ ਵੀ ਮਿਲਿਆ ਸੀ ਇਹਨੂੰ। ਅੱਧ ਚਾਨਣੀ ਰਾਤ, ਅੱਧ ਚਾਨਣੀ ਰਾਤ 1975 ਦੇ ਵਿੱਚ ਸਾਹਿਤ ਅਕਾਦਮੀ ਅਵਾਰਡ ਮਿਲਿਆ, ਅੱਧ ਚਾਨਣੀ ਰਾਤ ਲਈ ਮਿਲਿਆ ਸੀਗਾ। ਉਸ ਤੋਂ ਬਾਅਦ ਇਹਨਾਂ ਨੇ ਨਾਵਲ ਮੜੀਆਂ ਦਾ ਦੀਵਾ ਸੀਗਾ ਜਿਹੜਾ ਇਹਨਾਂ ਦਾ ਪਹਿਲਾ ਨਾਵਲ ਸੀਗਾ, 1964 ਦੇ ਵਿੱਚ ਇਹ ਲਿਖਿਆ ਸੀਗਾ ਅਤੇ ਮੜੀਆਂ ਦੇ ਦੀਵੇ 'ਤੇ ਫਿਲਮ ਵੀ ਬਣੀ ਸੀਗੀ ਇੱਕ। ਅਤੇ ਅਣਹੋਏ 1966 ਦੇ ਵਿੱਚ ਲਿਖੇ, ਅੱਧ ਚਾਨਣੀ ਰਾਤ 1972 ਦੇ ਵਿੱਚ ਭਾਰਤੀ ਸਾਹਿਤ ਅਕਾਦਮੀ ਅਵਾਰਡ ਮਿਲਿਆ ਸੀਗਾ। ਅੰਨ੍ਹੇ ਘੋੜੇ ਦਾ ਦਾਨ 1976 ਦੇ ਵਿੱਚ ਇੱਕ ਇਹਦੇ 'ਤੇ ਫਿਲਮ ਵੀ ਬਣੀ ਸੀਗੀ। ਅਤੇ ਪੌ ਫੁਟਾਲੇ ਤੋਂ ਪਹਿਲਾਂ 1882 ਦੇ ਵਿੱਚ, ਪਰਮਾ 1942 ਦੇ ਵਿੱਚ, ਆਹਮਣੇ 2008 ਅਤੇ 9 ਦੇ ਵਿੱਚ। ਅਤੇ ਇਹ ਸਾਡੇ ਹੈਗੇ ਸੀਗੇ ਜੀ ਨਾਵਲ ਨਾਲ ਰਿਲੇਟਡ ਕੁਐਸਚਨ ਅਤੇ ਨਾਵਲਕਾਰਾਂ ਨਾਲ ਰਿਲੇਟਡ ਕੁਐਸਚਨ। I hope ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦੇਣਾ ਅਤੇ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਧੰਨਵਾਦ ਜੀ।